S O I ਨੇ ਇੰਨੀ ਗੁੰਡਾਗਰਦੀ ਕਰਤੀ, S O I ਨੇ ਇੰਨੇ ਕਬਜ਼ੇ ਕੀਤੇ, S O I ਨੇ ਇੰਨੇ ਕਾਰੋਬਾਰ ਸਾਂਭੇ ਕਿ ਪੰਜਾਬ ਦੇ ਲੋਕਾਂ ਦਾ shiromani akali dal ਤੋਂ ਹੀ ਭਰੋਸਾ ਉੱਠ ਗਿਆ।
ਇਹੀ ਸੋਈ ਜਿਹੜੀ ਅੱਜ ਤੋਂ ਮਹੀਨਾ ਪਹਿਲਾਂ ਚੰਦੂ ਮਾਜਰਾ ਸਾਹਿਬ ਇਲੈਕਸ਼ਨ ਲੜੇ ਆ, ਜਦੋਂ ਸਾਨੂੰ ਫੋਨ ਕਰਦੇ ਸੀ ਕਿ ਪੰਜਾਬ ਬਚਾਓ ਯਾਤਰਾ ਨੌਜਵਾਨਾਂ ਨੂੰ ਲੈ ਕੇ ਆਓ, ਅੱਜ ਅਸੀਂ ਇਲੈਕਸ਼ਨ ਲੜ ਰਹੇ ਆ, ਆ ਕੇ ਵਾਰਡ ਦੇ ਵਿੱਚ ਡੋਰ ਟੂ ਡੋਰ ਕੰਪੇਨ ਕਰੋ, ਉਦੋਂ ਸਾਰੀ SOI ਚੰਗੀ ਸੀ ਤੇ ਅੱਜ ਮਾੜੀ ਹੋ ਗਈ। ਕੀ ਇਹ ਗੈਂਗਸਟਰ ਸਾਂ ਹੀ ਸਾਨੂੰ ਜਦੋਂ ਆਵਾਜ਼ਾਂ ਮਾਰਦੇ ਸੀ ਵੀ ਉੱਥੇ ਸਾਡੇ ਆ ਕੇ ਕੰਪੇਨ ਕਰੋ? ਕਿ ਸਾਡਾ ਚੰਗਾ ਪੱਖ ਨਹੀਂ ਦਿਸਦਾ? ਜੇ ਅੱਜ ਮਾੜਾ ਸਮਾਂ ਆ ਗਿਆ ਪਾਰਟੀ ਤੇ, ਤੇ ਪਾਰਟੀ ਦਾ ਹਰੇਕ ਵਿੰਗ ਵੀ ਮਾੜਾ ਲੱਗਣ ਲੱਗ ਪਿਆ, ਹਰੇਕ ਬੰਦਾ ਵੀ ਮਾੜਾ ਲੱਗਣ ਲੱਗ ਪਿਆ।
ਜੇ S O I ਨੇ ਇੰਨੇ ਚੰਗੇ ਕੰਮ ਕੀਤੇ ਨੇ, ਫਿਰ ਕੇਬਲ ਤੇ ਕਬਜ਼ਾ ਕਿਹਨੇ ਕੀਤਾ? ਫਿਰ ਰੇਤ ਤੇ ਕਬਜ਼ਾ ਕਿਹਨੇ ਕੀਤਾ? ਫਿਰ ਬੂਥ ਕੈਪਚਰ ਕਿਹਨੇ ਕੀਤੇ? ਫਿਰ ਝੂਠੇ ਪਰਚਿਆਂ ਦਾ ਕਲਚਰ ਕਿਹਨੇ ਸ਼ੁਰੂ ਕੀਤਾ?
ਕਿਹੜੇ ਹਲਕੇ ਦੇ ਵਿੱਚ ਤੇ ਕਿਹੜੇ ਪਿੰਡ ਦੇ ਵਿੱਚ ਬੂਥ ਕੈਪਚਰ ਕੀਤਾ ਸਾਬਤ ਕਰ ਦੇਣ। ਬਾਕੀ ਰਹੀ ਗੱਲ ਕੇਬਲ ਦੀ, ਕਾਰੋਬਾਰ ਹੈ, ਕਾਰੋਬਾਰ ਤਾਂ ਸਾਰੀ ਦੁਨੀਆ ਕਰਦੀ ਹੈ।
ਜਦੋਂ ਦੁਨੀਆ ਕਾਰੋਬਾਰ ਕਰਦੀ, ਉਹ ਆਪਣੇ ਪੈਸੇ ਤੇ ਕਰਦੀ ਆ, ਪਰ ਜਦੋਂ ਕੋਈ ਬੰਦਾ ਪਹਿਲਾਂ ਕੁਝ ਹੋਰ ਹੋਵੇ, ਸਿਆਸਤ ਦੇ ਵਿੱਚ ਆ ਕੇ ਕਾਰੋਬਾਰ ਸ਼ੁਰੂ ਕਰ ਲੇ ਤੇ ਉਹ ਰਾਜਾ ਬਣ ਜੇ, ਉਹਦੇ ਤੇ ਸਵਾਲ ਖੜੇ ਹੋਣਗੇ। ਮੈਂ ਨਾਂ ਵੀ ਲੈ ਸਕਦਾ ਲੀਡਰਾਂ ਦੇ। ਪਟਿਆਲੇ ਦੇ ਮੈਂ ਕਹਿੰਦਾ ਤਿੰਨ ਚਾਰ ਬੰਦੇ ਸੀ, ਪਟਿਆਲਾ ਬੇਸਡ ਨੇ ਉਹ। ਪਾਰਟੀ ਦੇ ਵਿੱਚ ਆਉਣ ਤੋਂ ਪਹਿਲਾਂ ਕੀ ਸੀਗੇ ਉਹ? ਜਦੋਂ ਐਸਓਆਈ ਸ਼ੁਰੂ ਹੋਈ, ਸੱਤਾ ਆ ਗਈ ਤੇ ਹੁਣ ਕੀ ਹੋ ਗਏ?
ਨਹੀਂ ਵੇਖੋ, ਜ਼ਰੂਰੀ ਨਹੀਂ ਕਿ ਸੱਤਾ ਨਾਲ ਹੀ ਪੈਸਾ ਕਮਾਇਆ ਜਾਂਦਾ, ਹੋਰ ਵੀ ਸੋਰਸ ਨੇ ਉਹਨਾਂ ਦੇ ਕਮਾਈ ਦੇ। ਇਹ ਵੀ ਨਹੀਂ ਨਾ ਕਿਤੇ ਲਿਖਿਆ ਕਿ ਜਿਹੜਾ ਰਾਜਨੀਤਿਕ ਬੰਦਾ ਆ ਉਹ ਆਪਦਾ ਜਿਹੜਾ ਨਿੱਜੀ ਕਮਾਈ ਦੇ ਨਾਲ ਉਹ ਆਪਦਾ ਕਾਰੋਬਾਰ ਨਹੀਂ ਖੜਾ ਕਰ ਸਕਦਾ।
ਫਿਰ ਇਹੀ ਜੀ ਕਿਹੜੀ ਗਿੱਦੜ ਸਿੰਗੀ ਅਕਾਲੀਆਂ ਕੋਲੇ? ਦੂਜੇ ਪੰਜਾਬ ਦਾ ਯੂਥ ਕਿੰਨਾ ਵਿਹਲਾ ਫਿਰਦਾ, ਉਹਨਾਂ ਨੂੰ ਵੀ ਦੇ ਦੇਣ। ਸਾਨੂੰ ਵੀ ਦੱਸ ਦਿਓ, ਅਸੀਂ ਵੀ ਅਮੀਰ ਹੋ ਜਾਈਏ, ਅਸੀਂ ਅਸੀਂ ਵੀ ਕੇਬਲ ਸ਼ੁਰੂ ਕਰ ਲਈਏ, ਅਸੀਂ ਵੀ ਰੇਤੇ ਤੇ ਰੇਤਾ ਵੇਚ ਲਈਏ, ਸਾਨੂੰ ਸਭ ਨੂੰ ਦੱਸ ਦਿਓ।
ਨਹੀਂ, ਅਸੀਂ ਤਾਂ ਪ੍ਰਮਾਤਮਾ ਅੱਗੇ ਹੱਥ ਜੋੜਦੇ ਹਾਂ, ਤੁਸੀਂ ਆ ਜਿਹੜੇ ਤੁਹਾਡਾ ਚੈਨਲ ਹੈ, ਤੁਸੀਂ ਇਹੋ ਜਿਹੇ ਦਸ ਚੈਨਲ ਹੋਰ ਖੋਲ੍ਹੋ।
ਨਹੀਂ, ਅਸੀਂ ਤਾਂ ਖੋਲ ਸਕਦੇ ਹਾਂ, ਸਾਡੇ ਤਾਂ ਸਗੋਂ ਸਾਡੇ ਤਾਂ ਸਰਕਾਰ ਨੇ ਚਾਰ ਬੰਦ ਕਰਤੇ, ਅਸੀਂ ਤਾਂ ਖੋਲ੍ਹੀ ਜਾਂਦੇ ਹਾਂ।
ਜੇ ਮੰਨ ਲਓ ਉਹਨਾਂ ਕਿਸੇ ਨੇ ਦੋ ਨੰਬਰ ਦੀਆਂ ਕਮਾਈਆਂ ਕੀਤੀਆਂ, ਜਿਵੇਂ ਇਹ ਚੰਦੂ ਮਾਜਰਾ ਸਾਹਿਬ ਆਂਹਦੇ ਨੇ, ਤੇ ਕਰਵਾ ਲੈਣ ਜਾਂਚ, ਤੇ ਰੋਕਿਆ ਕਿਹਨੇ ਆ? ਫਿਰ ਆਪਦੀ ਪੀੜ੍ਹੀ ਥੱਲੇ ਵੀ ਸੋਟਾ ਫੇਰਨ ਨਾ। ਇਹੋ ਜਿਹੇ ਇਹ ਇਹੋ ਜਿਹੇ ਲੀਡਰ ਨੇ ਜਿਹੜੇ ਇਲੈਕਸ਼ਨ ਲੜਨ ਤੋਂ ਬਾਅਦ ਵੀ, ਚੰਦੂ ਮਾਜਰਾ ਸਾਹਿਬ ਇਲੈਕਸ਼ਨ ਲੜਨ ਤੋਂ ਬਾਅਦ ਵੀ ਮੈਨੂੰ ਲੱਗਦਾ ਜ਼ਮੀਨ ਜਾਇਦਾਦ ਖਰੀਦਦੇ ਹੋਣਗੇ, ਵੇਚੀ ਨਹੀਂ ਹੋਣੀ। ਇਹਨਾਂ ਨੇ ਨਹੀਂ ਕਾਰੋਬਾਰ ਸੈੱਟ ਕੀਤੇ, ਆਪਦੀ ਪੀੜ੍ਹੀ ਥੱਲੇ ਵੀ ਸੋਟਾ ਮਾਰ ਲੈਣ।
ਪਰ ਤੁਸੀਂ SOI ਨੂੰ ਕਲੀਨ ਚਿੱਟ ਦਿੰਦੇ ਹੋ, ਜਿਹੜੀ ਸੱਤ ਤੋਂ ਸਤਾਰਾਂ ਜਿਹੜੀ ਪਾਵਰ ਦੇ ਵਿੱਚ ਜਿਹੜੇ ਉਹਨਾਂ ਨੇ ਜ਼ਿਆਦਤੀਆਂ ਕੀਤੀਆਂ ਨੇ, ਤੁਸੀਂ ਕਲੀਨ ਚਿੱਟ ਦਿੰਦੇ ਹੋ ਉਹਨਾਂ ਨੂੰ?
ਹੁਣ ਤਾਂ ਇਹਨਾਂ ਦੀ ਬੀਜੇਪੀ ਨਾਲ ਵੀ ਬੜੀ ਡੂੰਘੀ ਯਾਰੀ ਹੈ, ਹੁਣ ਜਾਂਚ ਕਰਾ ਲੈਣ ਜੇ ਇਹਨਾਂ ਨੂੰ ਕੋਈ ਦੋਸ਼ੀ ਲੱਗਦਾ, ਕਿਸੇ ਰੋਕਿਆ ਥੋੜੀ ਹੈ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ shiromani akali dal, ਜੋ ਕਿਸੇ ਵੇਲੇ ਪੰਜਾਬ ਦੀ ਤੇ ਪੰਥ ਦੀ ਰਾਖੀ ਕਰਦੀ ਸੀ, ਅੱਜ ਉਹ ਪਾਰਟੀ ਆਪਣੀ ਵੀ ਰਾਖੀ ਕਰਨ ਦੇ ਸਮਰੱਥ ਨਹੀਂ ਹੈ। ਪਾਰਟੀ ਦਾ ਇਹ ਹਾਲ ਕਿਉਂ ਹੋਇਆ?
ਜਿਹੜੀ ਪਾਰਟੀ ਤੇ ਕਦੇ ਪੰਜਾਬੀ ਭਰੋਸਾ ਕਰਦੇ ਸੀ, ਪਾਰਟੀ ਦਾ ਹਾਲ ਕਿਉਂ ਹੋਇਆ? ਕਿਉਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਸਵਾਲ ਉੱਠ ਰਹੇ ਨੇ? shiromani akali dal ਨੇ ਵੀ ਇਹਨਾਂ ਗੱਲਾਂ ਦੀ ਪੜਚੋਲ ਕੀਤੀ ਆ, ਕਿਉਂਕਿ ਲਗਾਤਾਰ ਕਿਉਂ ਚਾਰ ਚੋਣਾਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਹੇਠ ਹਾਰੇ, ਕਿਉਂ ਜੇ ਵੀ ਜ਼ਿਮਨੀ ਚੋਣ ਆਉਂਦੀ ਆ ਉੱਥੇ ਪਾਰਟੀ ਬੀਜੇਪੀ ਤੋਂ ਵੀ ਥੱਲੇ ਚਲੀ ਜਾਂਦੀ ਆ। ਤਾਂ ਬਹੁਤ ਸਾਰੇ ਕਾਰਨ ਨੇ ਇਹਨਾਂ ਦੇ। shiromani akali dal ਨੇ ਹਾਰ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਕਮੇਟੀ ਬਣਾਈ, jhunda committee. ਜਦੋਂ ਉਹ ਲੋਕਾਂ ਕੋਲੇ ਜਾ ਕੇ ਲੋਕਾਂ ਦੀ ਰਾਏ ਲੈਂਦੇ ਨੇ ਤਾਂ ਹਾਰ ਦੇ ਕਾਰਨਾਂ ਦਾ ਪਤਾ ਕਰਦੇ ਨੇ, ਤਾਂ ਉਹਨਾਂ ਦੇ ਵਿੱਚ ਇੱਕ ਕਾਰਨ ਸੀ ਕਿ shiromani akali dal ਦੀ ਵਿਦਿਆਰਥੀ ਜਥੇਬੰਦੀ SOI, ਜਿਹਨੇ ਸੱਤਾ ਦੇ ਦੌਰਾਨ ਪੰਜਾਬ ਦੇ ਵਿੱਚ ਬੁਰਸ਼ਾਗਰਦੀ ਕੀਤੀ, ਗੁੰਡਾਗਰਦੀ ਕੀਤੀ, ਇੱਥੋਂ ਤੱਕ ਉਹਨਾਂ ਦੇ ਲਈ ਸ਼ਬਦ ਵਰਤੇ ਗਏ, ਕਾਰੋਬਾਰਾਂ ਤੇ ਕਬਜ਼ਾ ਕੀਤਾ, ਕੇਬਲ ਤੇ ਕਬਜ਼ਾ ਕੀਤਾ, ਤੇ shiromani akali dal ਨੇ ਉਸ ਮਸਲ ਪਾਵਰ ਨੂੰ ਵਰਤਿਆ ਜੋ SOI ਦੇ ਰੂਪ ਦੇ ਵਿੱਚ ਉਹਨਾਂ ਨੂੰ ਮਿਲੀ ਸੀ। ਤਾਂ ਬਹੁਤ ਸਾਰੇ ਸਵਾਲ ਨੇ SOI ਤੇ, ਗੱਲਬਾਤ ਕਰਾਂਗੇ। ਮੇਰੇ ਨਾਲ SOI ਦੇ ਕੌਮੀ ਪ੍ਰਧਾਨ ਰਣਵੀਰ ਸਿੰਘ ਢਿੱਲੋਂ ਨੇ, ਗੱਲਬਾਤ ਉਹਨਾਂ ਦੇ ਨਾਲ ਸ਼ੁਰੂ ਕਰਦੇ ਹਾਂ, ਸਾਰੇ ਸਵਾਲਾਂ ਦੇ ਜਵਾਬ ਲਵਾਂਗੇ ਕਿ ਆਖਿਰ SOI ਕਿਵੇਂ shiromani akali dal ਦੇ ਨਿਘਾਰ ਦੇ ਵਿੱਚ ਇੱਕ ਹਿੱਸਾ ਬਣ ਗਈ, ਜਾਂ ਫਿਰ ਇਹ ਸਾਰੇ ਇਲਜ਼ਾਮਾਂ ਦਾ ਮਤਲਬ ਕੀ ਆ। ਗੱਲਬਾਤ ਸ਼ੁਰੂ ਕਰਦੇ ਹਾਂ। ਸਵਾਗਤ ਹੈ ਢਿੱਲੋਂ ਸਾਹਿਬ, ਬਹੁਤ ਬਹੁਤ ਤੁਹਾਡਾ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ। ਸਭ ਤੋਂ ਪਹਿਲਾ ਸਵਾਲ, SOI ਨੇ ਇੰਨੀ ਗੁੰਡਾਗਰਦੀ ਕਰਤੀ, SOI ਨੇ ਇੰਨੇ ਕਬਜ਼ੇ ਕੀਤੇ, SOI ਨੇ ਇੰਨੇ ਕਾਰੋਬਾਰ ਸਾਂਭੇ ਕਿ ਪੰਜਾਬ ਦੇ ਲੋਕਾਂ ਦਾ shiromani akali dal ਤੋਂ ਹੀ ਭਰੋਸਾ ਉੱਠ ਗਿਆ।
ਵੇਖੋ, ਇਹ ਬੜੀਆਂ ਮਨਘੜਤ ਗੱਲਾਂ ਆ, ਤੇ ਜਿਹੜੇ ਇਹੋ ਜਿਹੇ ਸੰਗੀਨ ਇਲਜ਼ਾਮ ਕੌਣ ਲਾਉਣ ਵਾਲੇ ਆ? ਜਿਹੜੇ shiromani akali dal ਤੋਂ ਮਲਾਈਆਂ ਖਾ ਕੇ ਤੇ ਅੱਜ ਔਖੇ ਸਮੇਂ ਦੇ ਵਿੱਚ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਚਲੇ ਗਏ। ਵੇਖੋ, ਇਹਨਾਂ ਵਾਸਤੇ ਆਪਾਂ ਕੀ ਸ਼ਬਦ ਵਰਤਾਂਗੇ? ਇਹ ਸਾਨੂੰ ਤਾਂ ਕਹਿੰਦੇ ਆ ਵੀ ਗੁੰਡਾਗਰਦੀ, ਬੁਰਸ਼ਾਗਰਦੀ, ਤੇ ਇਹ ਆਪ ਚਾਰ ਚਾਰ ਦਸ ਦਸ ਇਲੈਕਸ਼ਨ ਇਹਨਾਂ ਲੜ ਲਏ, ਅੱਠ ਅਠਾਰਾਂ ਇਹਨਾਂ ਦੇ ਮੱਥਿਆਂ ਤੇ ਲਿਖੀਆਂ ਜਾ ਚੁੱਕੀਆਂ ਨੇ। ਕਿਸੇ ਆਮ ਘਰ ਦਾ ਨੌਜਵਾਨ ਇਹਨਾਂ ਨੇ ਅੱਗੇ ਨਹੀਂ ਆਉਣ ਦਿੱਤਾ, ਤੇ ਅੱਜ ਇਹ ਉੱਠ ਕੇ ਜਦੋਂ ਪਾਰਟੀ ਨੂੰ ਲੋੜ ਪਈ ਤੇ ਪਾਰਟੀ ਦੇ ਹਰੇਕ ਵਿੰਗ ਦੇ ਖਿਲਾਫ ਬੋਲਣ ਲੱਗ ਪਏ। ਉਹ ਜਿਵੇਂ ਆਂਹਦੇ ਹੁੰਦੇ ਨਾ ਵੀ ਉੱਠ ਕੇ ਤਾਂ ਆਪਦੇ ਗੋਡਿਆਂ ਤੋਂ ਨਹੀਂ ਖੜਿਆ ਜਾਂਦਾ ਤੇ ਕਹੀਏ ਜਾ ਕੇ ਵੀ ਸਾਡੇ ਫਲਾਣੇ ਚ ਆਹ ਕਸੂਰ ਹੈ, ਇਹਨਾਂ ਦਾ ਤਾਂ ਉਹ ਹਾਲ ਹੈ। ਆਪ ਤਾਂ ਕਾਸੇ ਜੋਗੇ ਨਹੀਂ, ਅੱਜ ਜਦੋਂ ਭਟਕੇ ਫਿਰਦੇ ਆ, ਐਡੀ ਪਾਰਟੀ ਨੇ ਜਿਹੜਾ ਮਾਣ ਸਨਮਾਨ ਦਿੱਤਾ ਤੇ ਅੱਜ ਉਹਦੇ ਖਿਲਾਫ ਉੱਠ ਕੇ ਬਾਗੀ ਸੁਰਾਂ ਦੇ ਵਿੱਚ ਜੋ ਮਨ ਚਾਹੁੰਦਾ ਬੋਲਣ ਲੱਗ ਪਏ। ਬਿਲਕੁਲ ਮਨ ਘੜਤ ਇਲਜ਼ਾਮ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹਣਾ, ਇਹੀ ਸੋਈ ਜਿਹੜੀ ਅੱਜ ਤੋਂ ਮਹੀਨਾ ਪਹਿਲਾਂ ਚੰਦੂ ਮਾਜਰਾ ਸਾਹਿਬ ਇਲੈਕਸ਼ਨ ਲੜੇ ਆ, ਜਦੋਂ ਸਾਨੂੰ ਫੋਨ ਕਰਦੇ ਸੀ ਕਿ ਪੰਜਾਬ ਬਚਾਓ ਯਾਤਰਾ ਨੌਜਵਾਨਾਂ ਨੂੰ ਲੈ ਕੇ ਆਓ, ਅੱਜ ਅਸੀਂ ਇਲੈਕਸ਼ਨ ਲੜ ਰਹੇ ਹਾਂ, ਆ ਕੇ ਵਾਰਡ ਦੇ ਵਿੱਚ ਡੋਰ ਟੂ ਡੋਰ ਕੰਪੇਨ ਕਰੋ, ਉਦੋਂ ਸਾਰੀ SOI ਚੰਗੀ ਸੀ ਤੇ ਅੱਜ ਮਾੜੀ ਹੋ ਗਈ? ਕੀ ਇਹ ਗੈਂਗਸਟਰ ਸਾਂ ਹੀ ਸਾਨੂੰ ਜਦੋਂ ਆਵਾਜ਼ਾਂ ਮਾਰਦੇ ਸੀ ਵੀ ਉੱਥੇ ਸਾਡੇ ਆ ਕੇ ਕੰਪੇਨ ਕਰੋ? ਤੇ ਇਹੀ ਗੱਲ ਹੈ ਵੀ ਜਦੋਂ ਆਪ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਪ੍ਰੈਸ਼ਰ ਗਰੁੱਪ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਖਿਆ ਕਿ ਇਹ ਜਿਹੜਾ ਪ੍ਰੈਸ਼ਰ ਇਹ ਵਾਰ-ਵਾਰ ਨਹੀਂ ਚੱਲੂਗਾ, ਕਿਉਂਕਿ ਤੁਸੀਂ ਆਮ ਘਰਾਂ ਦਾ ਜਿਹੜੇ ਨੌਜਵਾਨ ਨੇ ਉਹਨਾਂ ਦਾ ਅੱਗਾ ਮਾਰ ਰਹੇ ਹੋ, ਚਾਰ ਚਾਰ ਟਿਕਟਾਂ ਤੁਸੀਂ ਭਾਲਦੇ ਹੋ, ਇਹਨਾਂ ਨੂੰ ਸਵੇਰੇ ਚਾਰ ਟਿਕਟਾਂ ਦੇ ਦਿਓ, ਸਾਰੇ ਦੇ ਸਾਰਾ ਅਕਾਲੀ ਦਲ ਵੀ ਚੰਗਾ ਹੋ ਜਾਊਗਾ ਤੇ ਬਾਦਲ ਸਾਹਿਬ ਵੀ ਚੰਗੇ ਹੋ ਜਾਣਗੇ, ਸਾਰੀਆਂ ਚੀਜ਼ਾਂ ਜਿਹੜੀਆਂ ਲਾਗੂ ਹੋ ਜਾਣਗੀਆਂ। ਇਸ ਕਰਕੇ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਇਹਨਾਂ ਦੇ ਵਿੱਚ ਕੋਈ ਵੀ ਸੱਚਾਈ ਹੈ ਨਹੀਂ, ਇਹ ਬਿਲਕੁਲ ਮਨ ਘੜਤ ਇਲਜ਼ਾਮ ਹੈ।
ਤੁਸੀਂ ਜਿਹੜੀ ਗੱਲ ਕੀਤੀ ਕਿ ਚੰਦੂ ਮਾਜਰਾ ਪਰਿਵਾਰ ਨੇ, ਮੈਂ ਵੀ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਸਾਰਾ ਕੁਝ ਸੱਤਾ ਤੁਸੀਂ ਮਾਣੀ ਤੇ ਤੁਸੀਂ ਹੁਣ ਕਿਉਂ ਬੋਲ ਰਹੇ ਹੋ? ਉਹ ਕਹਿੰਦੇ ਅਸੀਂ ਲੇਟ ਹੋਏ, ਸਾਡੀ ਗਲਤੀ ਆ, ਪਰ ਕਹਿੰਦੇ ਸਾਨੂੰ ਹੁਣ ਤਾਂ ਪਰਮਾਤਮਾ ਨੇ ਸੁਮੱਤ ਬਖਸ਼ਤੀ ਕਿ ਅਸੀਂ ਕੌਮ ਤੋਂ ਭੁੱਲਾਂ ਦੀ ਆਪਣੀ ਦੀ ਮੁਆਫੀ ਮੰਗ ਲਈ। ਕਹਿੰਦੇ ਉਹਨਾਂ ਨੂੰ ਤਾਂ ਹਾਲੇ ਵੀ ਮੱਤ ਨਹੀਂ ਆਈ।
ਨਹੀਂ, ਇਹਨਾਂ ਨੂੰ ਸਮੱਤ ਨਹੀਂ ਬਖਸ਼ੀ, ਇਹਨਾਂ ਨੂੰ ਆਪਦੀ ਅਸਲੀਅਤ ਪਤਾ ਲੱਗ ਗਈ ਕਿ ਸਾਨੂੰ ਲੋਕਾਂ ਨੇ ਟੋਟਲੀ ਨਕਾਰਤਾ। ਵੇਖੋ, ਚੰਦੂ ਮਾਜਰਾ ਸਾਹਿਬ ਦੇ ਪਿੰਡ ਚੋਂ ਕਾਂਗਰਸ ਜਿੱਤਦੀ ਹੋਏ ਆਪਦੇ ਪਿੰਡ ਤੋਂ ਵੀ ਹਾਰਦੇ ਆ। ਦੋ ਨੰਬਰ ਫੇਸ 'ਚ ਰਹਿੰਦੇ ਆ, ਫੇਸ ਦੋ 'ਚ ਰਹਿੰਦੇ ਆ ਮੋਹਾਲੀ ਦੇ ਵਿੱਚ, ਆਪਦੇ ਬੂਥ 'ਚੋਂ ਗਿਣਤੀ ਦੀਆਂ ਵੋਟਾਂ ਪਈਆਂ। ਮੈਨੂੰ ਲੱਗਦਾ ਵੀ ਪਰਿਵਾਰਕ ਮੈਂਬਰ ਤੇ ਜਾਂ ਡਰਾਈਵਰ ਤੇ ਜਾਂ ਜਿਹੜੇ ਘਰੇ ਕੰਮ ਕਰਨ ਵਾਲੇ ਓਨੇ ਕੁ ਵਰਕਰਾਂ ਦੀਆਂ ਵੋਟਾਂ ਗਿਣ ਲਈਏ, ਓਨੀਆਂ ਵੋਟਾਂ ਪਈਆਂ। ਮਤਲਬ ਜ਼ਮਾਨਤਾਂ ਜ਼ਬਤ ਹੋ ਗਈਆਂ। ਪੰਜਵੇਂ ਨੰਬਰ ਤੇ ਬਸਪਾ ਤੋਂ ਵੀ ਪਿੱਛੇ ਚਲੇ ਗਏ। ਜਦੋਂ ਹੁਣ ਵੇਖਿਆ ਕਿ ਸਾਨੂੰ ਲੋਕਾਂ ਨੇ ਉੱਕਾ ਨਕਾਰਤਾ, ਅੱਜ ਆਣ ਕੇ ਤੇ ਇਹਨਾਂ ਨੂੰ ਆਪਦਾ ਨਕਾਰੇ ਹੋਏ ਕਰਕੇ ਤੇ ਇਹ ਆਪਦੇ ਜਿਹੜੇ ਨੇ ਇਹੋ ਜਿਹੇ ਬਹਾਨੇ ਲੱਭਣ ਲੱਗ ਪਿਆ। ਇਸ ਕਰਕੇ ਇਹਨਾਂ ਨੂੰ ਪਾਰਟੀ ਨੇ ਬੜਾ ਮਾਣ ਸਨਮਾਨ ਦਿੱਤਾ ਸੀ। ਇਹ ਆਪਦੀਆਂ ਅਗਲੀ ਵਾਰ ਦੀਆਂ ਟਿਕਟਾਂ ਪੱਕੀਆਂ ਕਰਨ ਵਾਸਤੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਪ੍ਰੈਸ਼ਰ ਗਰੁੱਪ ਬਣਾਉਣਾ ਚਾਹੁੰਦੇ ਸੀ, ਪਰ ਇਸ ਵਾਰ ਇਹਨਾਂ ਦਾ ਸਾਡੇ ਵਰਗੇ ਨੌਜਵਾਨਾਂ ਨੇ ਵਿਰੋਧ ਕੀਤਾ। ਕਿਉਂਕਿ ਵੇਖੋ, ਇੱਕ ਨਾ ਚੰਦੂ ਮਾਜਰਾ ਸਾਹਿਬ ਦੀ ਤੁਸੀਂ ਇੰਟਰਵਿਊ ਸੁਣੀ ਹੋਣੀ, ਇਹਨਾਂ ਨੇ ਆਖਿਆ ਕਿ ਜਿਹੜੇ ਕਾਬਲੀਅਤ ਵਾਲੇ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ। ਚੰਦੂ ਮਾਜਰਾ ਸਾਹਿਬ ਦੇ ਜਿਹੜੇ ਛੋਟੇ ਬੇਟੇ ਆ, ਉਹਨਾਂ 'ਚ ਐਸੀ ਕਿਹੜੀ ਕਾਬਲੀਅਤ ਹੈ ਵੀ ਜਿਹੜੀ ਦੂਜੇ ਨੌਜਵਾਨਾਂ 'ਚ ਨਹੀਂ ਹੈਗੀ? ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਵਾਲੀ ਸਰਕਾਰ ਦੇ ਵਿੱਚ ਐਡੀਸ਼ਨਲ ਐਡਵੋਕੇਟ ਜਨਰਲ ਦੀ ਪੋਸਟ ਤੇ ਰਹੇ ਆ, ਤੇ ਦਸਾਂ ਸਾਲਾਂ ਬਾਅਦ ਸਤਾਰਾਂ ਤੋਂ ਬਾਅਦ ਜਾਂ ਦਸ ਸਾਲ ਸਰਕਾਰ ਰਹੀ ਹੈ, ਕਦੋਂ ਉੱਥੇ ਕੋਰਟ ਦੇ ਵਿੱਚ ਆਏ ਨੇ? ਕਿਉਂ ਸਾਰੀਆਂ ਚੀਜ਼ਾਂ ਕੀਤੀਆਂ? ਕਿਉਂਕਿ ਆਪਦੀਆਂ ਤਨਖਾਹਾਂ ਪੱਕੀਆਂ ਕੀਤੀਆਂ। ਕੀ ਜੈਨੇ ਯੂਨੀਵਰਸਿਟੀ, ਸਾਡੀ ਯੂਨੀਵਰਸਿਟੀ ਦੇ ਵਿੱਚ ਹਜ਼ਾਰਾਂ ਨੌਜਵਾਨ ਨੇ ਜਿਹੜੇ ਪਾਰਟੀ ਦੇ ਨਾਲ ਜੁੜੇ ਨੇ, ਉੱਥੇ ਪ੍ਰੈਕਟਿਸ ਕਰਦੇ ਆ, ਕੋਈ ਕਾਬਲੀਅਤ ਵਾਲਾ ਮੁੰਡਾ ਨਹੀਂ ਲੱਭਿਆ। ਸਾਰਾ ਕੁਝ ਇਸੇ ਗੱਲ ਦਾ ਤਾਂ ਰੌਲਾ, ਜੋ ਚੀਜ਼ ਚਾਹੀਦੀ ਘਰ ਵਾਸਤੇ ਚਾਹੀਦੀ। ਮੈਂ ਤਾਂ ਹੁਣ ਵੀ ਕਹਿਣਾ, ਇਹਨਾਂ ਦੀਆਂ ਤਿੰਨ ਟਿਕਟਾਂ ਪੱਕੀਆਂ ਕਰ ਦੋ, ਸਵੇਰੇ ਸਾਰਾ ਕੁਝ ਚੰਗਾ ਭਲਾ ਹੋ ਜਾਊਗਾ।
ਹੂੰ ਪਰ ਢਿੱਲੋਂ ਸਾਹਿਬ, ਮੈਂ ਗੱਲ ਚੰਦੂ ਮਾਜਰਾ ਪਰਿਵਾਰ ਦੀ ਤੇ ਮੈਂ ਗੱਲ ਕਰ ਹੀ ਨਹੀਂ ਰਿਹਾ, ਮੈਂ ਤਾਂ ਉਸ ਕਮੇਟੀ ਦੀ ਗੱਲ ਕਰ ਰਿਹਾ ਜਿਹਦੇ ਵਿੱਚ ਹਰਿੰਦਰਪਾਲ ਚੰਦੂ ਮਾਜਰਾ ਵੀ ਇੱਕ ਮੈਂਬਰ ਸੀ। ਜਦੋਂ ਉਹ ਕਮੇਟੀ ਜਾਂਦੀ ਆ shiromani akali dal ਦੇ ਜਦੋਂ ਵਰਕਰਾਂ ਨੂੰ ਮਿਲਦੀ ਆ ਜਾਂ ਜਦੋਂ ਲੋਕਾਂ ਨੂੰ, ਆਮ ਲੋਕਾਂ ਨੂੰ ਮਿਲਦੀ ਆ, ਤਾਂ ਉਹਦੇ ਵਿੱਚ ਇੱਕ ਫੀਡਬੈਕ ਸੀ। ਜਦੋਂ ਗਰਾਊਂਡ ਤੇ ਜਾਂਦੇ ਨੇ, ਰਾਜੂ ਖੰਨਾ ਵੀ ਨਾਲ ਸੀ ਉਸ ਵੇਲੇ, ਰੋਬਿਨ ਬਰਾੜ ਵੀ ਉਸ ਵੇਲੇ ਨਾਲ ਸੀ, ਤਾਂ ਲੋਕਾਂ ਦੀ ਫੀਡਬੈਕ ਆ ਕਿ shiromani akali dal ਦਾ ਜਿਹੜਾ ਵਿਦਿਆਰਥੀ ਵਿੰਗ ਹੈ SOI, ਉਹ ਮੁੰਡੇ ਸਾਡੇ ਨਾਲ ਧੱਕਾ ਕਰਕੇ ਗਏ, ਉਹ ਖਤਮ ਹੋਣੀ ਚਾਹੀਦੀ ਆ। ਉਹ ਉਸ ਵੇਲੇ ਤਾਂ ਰਾਜੂ ਖੰਨਾ ਵੀ ਨਾਲ ਸੀ ਨਾ ਗਰਾਊਂਡ ਤੇ, ਮੈਂ ਇਕੱਲੇ ਚੰਦੂ ਮਾਜਰਾ ਦੀ ਗੱਲ ਹੀ ਨਹੀਂ ਕਰ ਰਿਹਾ।
ਨਹੀਂ, ਵੇਖੋ, jhunda ਕਮੇਟੀ ਦੀ ਸਾਰਿਆਂ ਤੋਂ ਪਹਿਲੀ ਸਿਫਾਰਿਸ਼ ਕਿਹੜੀ ਸੀ? ਸਾਰਿਆਂ ਤੋਂ ਪਹਿਲੀ ਤਾਂ ਉਹਦੇ 'ਚ ਇੱਕ ਪਰਿਵਾਰ ਇੱਕ ਟਿਕਟ ਸੀ। ਕੀ ਚੰਦੂ ਮਾਜਰਾ ਸਾਹਿਬ ਦਾ ਪਰਿਵਾਰ ਇਸ ਗੱਲ ਨੂੰ ਮੰਨਦਾ?
Jhunda ਕਮੇਟੀ ਦੀ ਜਿਹੜੀ ਪਹਿਲੀ ਸ਼ਰਤ ਹੈ ਉਹਦੇ ਤੋਂ ਤਾਂ ਮੁਨਕਰ ਹੈ ਚੰਦੂ ਮਾਜਰਾ ਪਰਿਵਾਰ। ਵੇਖੋ, ਮਨਪਸੰਦ ਦਾ ਹਲਕਾ ਚਾਹੀਦਾ ਇਹਨਾਂ ਨੂੰ। ਦੋ ਹਜ਼ਾਰ ਚੌਦਾਂ ਦੇ ਵਿੱਚ ਪਟਿਆਲੇ ਦੇ ਦੋ ਵਿਧਾਨ ਸਭਾ ਹਲਕੇ ਚਾਹੀਦੇ ਆ ਤੇ ਹੁਣ ਜਾ ਕੇ ਚਾਹੀਦਾ ਆਨੰਦਪੁਰ ਸਾਹਿਬ। ਮਤਲਬ ਜੇ ਤੁਸੀਂ ਆਨੰਦਪੁਰ ਸਾਹਿਬ ਆਉਣੇ ਹੋ, ਦੋ ਹਲਕੇ ਤੁਸੀਂ ਉੱਥੇ ਖਾਲੀ ਕਰ ਆਏ। ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਦੀ ਮੈਂ ਗੱਲ ਕਰਦਾ, ਉੱਥੋਂ ਰਖੜਾ ਸਾਹਿਬ ਇਲੈਕਸ਼ਨ ਲੜੇ, ਅੱਜ ਇਕੱਠੇ ਬਹਿ ਕੇ ਪ੍ਰੈਸ ਕਾਨਫਰੰਸ ਕਰਦੇ ਆ। ਤੇ ਚੰਦੂ ਮਾਜਰਾ ਸਾਹਿਬ ਦਾ ਬੇਟਾ ਉੱਥੋਂ ਹਲਕਾ ਇੰਚਾਰਜ ਸੀ ਤੇ ਪੰਤਾਲੀ ਹਜ਼ਾਰ ਦੀ ਲੀਡ ਤੇ ਉੱਥੋਂ ਬੀਬੀ ਪ੍ਰਨੀਤ ਕੌਰ ਲੀਡ ਲੈ ਕੇ ਜਾਂਦੇ ਆ। ਮਤਲਬ ਸਭ ਤੋਂ ਡਾਊਨ ਹਲਕਾ ਅਕਾਲੀ ਦਲ ਦਾ ਉੱਥੋਂ ਉਹ ਰਹਿੰਦਾ। ਕਾਰਨ ਕੀ ਹੈ? ਪਟਿਆਲੇ ਦੇ ਵਿੱਚ ਵਿਰੋਧਤਾ ਕਰੋ, ਆਨੰਦਪੁਰ ਸਾਹਿਬ ਆ ਜਾਓ, ਇੱਥੇ ਬੀਜੇਪੀ ਨਾਲ ਆਪਦੀਆਂ ਯਾਰੀਆਂ ਪਗਾਓ, ਆਪਦੀਆਂ ਸੀਟਾਂ ਪੱਕੀਆਂ ਕਰੋ ਤੇ ਬਾਕੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਠੋਕ ਕੇ ਵਿਰੋਧਤਾ ਕਰੋ। ਇਹਨਾਂ ਨੇ ਪਾਰਟੀ ਨੂੰ ਖੋਖਲਾ ਕੀਤਾ ਤੇ ਅੱਜ ਜਿਹੜੀ ਪਾਰਟੀ ਹੈ ਐਵੇਂ ਦੇ ਬਾਗੀ ਆਗੂ ਨੇ ਜਿਹੜੇ, ਇਹ ਤਾਂ ਹੀ ਬਾਗੀ ਹੋਏ ਨੇ। ਪਾਰਟੀ ਨੇ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਜਾਂ ਇਹ ਜਿਹੜੇ ਅੱਗੇ ਪ੍ਰੈਸ਼ਰ ਕ੍ਰੀਏਟ ਕਰਦੇ ਸੀ, ਉਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਨਿਕਲਣ ਦਾ ਜਿਹੜਾ ਪ੍ਰਣ ਕੀਤਾ।
ਪਰ ਮੈਂ ਮੰਨ ਲੈਣਾ, ਉਹ ਵੀ ਮੰਨਦੇ ਨੇ, ਕਹਿੰਦੇ ਸਾਡੇ ਤੋਂ ਗਲਤੀਆਂ ਹੋਈਆਂ ਨੇ। ਮੈਂ ਮੈਂ ਵੀ ਚਲੋ ਕਹਿ ਦਿੰਦਾ ਵੀ ਉਹਨਾਂ ਨੂੰ ਮੈਂ ਸਵਾਲ ਕੀਤੇ, ਉਹ ਮੇਰੇ ਕੋਲ ਆਪਣੀਆਂ ਗਲਤੀਆਂ ਮੰਨੇ। ਪਰ ਤੁਸੀਂ SOI ਨੂੰ ਕਲੀਨ ਚਿੱਟ ਦਿੰਦੇ ਹੋ? ਜਿਹੜੀ ਸੱਤ ਤੋਂ ਸਤਾਰਾਂ ਜਿਹੜੀ ਪਾਵਰ ਦੇ ਵਿੱਚ ਜਿਹੜੇ ਉਹਨਾਂ ਨੇ ਜ਼ਿਆਦਤੀਆਂ ਕੀਤੀਆਂ ਨੇ, ਤੁਸੀਂ ਕਲੀਨ ਚਿੱਟ ਦਿੰਦੇ ਹੋ ਉਹਨਾਂ ਨੂੰ?
ਨਹੀਂ, ਵੇਖੋ, SOI ਨੇ ਹਮੇਸ਼ਾ ਸਟੂਡੈਂਟ ਵੈਲਫੇਅਰ ਵਾਸਤੇ ਕੰਮ ਕੀਤੇ। ਯੂਥ ਡਿਵੈਲਪਮੈਂਟ ਬੋਰਡ ਹੈ ਅੱਜ ਅਕਾਲੀ ਦਲ ਦੀ SOI ਸਰਕਾਰ ਦੀ ਦੇਣ ਸੀ, ਯੂਥ ਡਿਵੈਲਪਮੈਂਟ ਬੋਰਡ ਬਣਿਆ, ਰਾਜੂ ਖੰਨਾ ਜੀ ਪਹਿਲੇ ਚੇਅਰਮੈਨ ਬਣੇ ਉਹਦੇ। ਸਕਸੈਸਫੁਲ ਦਸ ਸਾਲ ਆਪਣੀ ਸਰਕਾਰ 'ਚ ਚੱਲਿਆ, ਕੈਪਟਨ ਸਾਹਿਬ ਦੀ ਸਰਕਾਰ 'ਚ ਚੱਲਿਆ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਚੱਲ ਰਿਹਾ। ਉਹ ਕਿਹਦੀ ਦੇਣ ਸੀ ਯੂਥ ਵਾਸਤੇ? ਖੇਡਾਂ ਦੇ ਸਮਾਨ ਤੋਂ ਲੈ ਕੇ ਵੱਡੇ ਵੱਡੇ ਟੂਰਨਾਮੈਂਟ, ਉਹ ਯੂਥ ਡਿਵੈਲਪਮੈਂਟ ਬੋਰਡ ਦੀ ਦੇਣ। ਪਲਾਂਟੇਸ਼ਨ ਦੀ ਬੜੀ ਵੱਡੀ ਲੋੜ ਸੀ, ਢਾਈ ਲੱਖ ਤੋਂ ਵੱਧ ਜਿਹੜਾ ਬੂਟਾ ਲਾ ਕੇ ਪਲਾਂਟੇਸ਼ਨ ਜਿਹੜੀ ਹੈ ਉਹਦੇ ਵਿੱਚ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਜੇ ਰੋਲ ਨਿਭਾਇਆ ਤੇ ਆਪਣੀ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਨੇ ਨਿਭਾਇਆ। ਬਲੱਡ ਬੈਂਕ, ਕੀ ਕਿਸੇ ਨੂੰ ਲੋੜ ਵੇਲੇ ਬਲੱਡ ਦੀ ਲੋੜ ਪੈ ਜੇ, ਬਲੱਡ ਬੈਂਕ ਬੜਾ ਵੱਡਾ ਸਥਾਪਿਤ ਕੀਤਾ, ਉਹ SOI ਦੀ ਦੇਣ। ਜੇ ਪਿਛਲੇ ਆ ਦੋ ਹਜ਼ਾਰ ਇੱਕੀ ਦੇ ਵਿੱਚ ਸੈਨੇਟ ਦੀਆਂ ਇਲੈਕਸ਼ਨਾਂ ਰੁਕਣ ਲੱਗੀਆਂ ਸੀ, ਸੈਂਟਰ ਇਨਵੋਲਵਮੈਂਟ ਕਰਨ ਲੱਗੀ ਸੀ, ਸਾਰਿਆਂ ਤੋਂ ਪਹਿਲਾਂ ਜਾ ਕੇ ਪ੍ਰੋਟੈਸਟ ਦੇ ਵਿੱਚ ਬੈਠੇ ਤੇ ਮੈਨੂੰ ਲੱਗਦਾ ਮੋਬਾਈਲ 'ਚ ਫੋਟੋਆਂ ਵੀ ਹੋਣਗੀਆਂ, ਚੰਦੂ ਮਾਜਰਾ ਸਾਹਿਬ ਵੀ ਬੈਠੇ ਸੀ, ਉਹ ਪ੍ਰੋਟੈਸਟ ਅਸੀਂ ਕੀਤਾ। ਪੰਜਾਬੀ ਭਾਸ਼ਾ ਤੇ ਜਦੋਂ ਗੱਲ ਚੁੱਕੀ ਗਈ ਵੀ ਪੰਜਾਬੀ ਭਾਸ਼ਾ ਨੂੰ ਕੰਪਲਸਰੀ ਜੇ ਕੰਪਲਸਰੀ ਨਹੀਂ ਕਰਨਾ, ਵੀ ਜੇ ਕਿਸੇ ਨੇ ਪੜ੍ਹਨੀ ਹੈ ਪੜ੍ਹ ਲੈਣੀ ਤੇ ਮਰਜ਼ੀ ਹੈ, ਉਦੋਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਕੀਤਾ। ਹੋਰ ਅਨੇਕਾਂ ਮੇਰੇ ਮੈਨੂੰ ਲੱਗਦਾ ਵੀ ਜਿਹੜਾ ਪੰਜਾਬ ਪੰਜਾਬੀਆਂ ਦੀ ਰਾਖੀ ਵਾਸਤੇ ਪ੍ਰੋਟੈਸਟ ਕੀਤੇ ਨੇ, ਜਿਹੜੇ ਚੰਗੇ ਪੱਖ ਦੀ ਕਿਸੇ ਦੀ ਗੱਲ ਕੀਤੀ ਹੈ? ਮੰਨਦੇ ਹਾਂ ਆਪਾਂ ਇੱਕ ਵੱਡੀ ਜਥੇਬੰਦੀ ਦੇ ਵਿੱਚ ਕੰਮ ਕਰਦੇ ਹਾਂ, ਕੋਈ ਏਕਾ ਦੁੱਕਾ ਕੋਈ ਘਟਨਾਵਾਂ ਹੋ ਵੀ ਸਕਦੀਆਂ, ਮੁਨਕਰ ਨਹੀਂ ਹੁੰਦੇ ਅਸੀਂ ਇਸ ਗੱਲ ਤੋਂ, ਕਿਉਂਕਿ ਨੌਜਵਾਨ ਹੈ, ਖੂਨ ਗਰਮ ਹੁੰਦਾ। ਪਰ ਇਹਦੇ ਨਾਲ ਕੱਲੀ ਜਿਹੜੀ ਆਪਾਂ ਸਾਰੀ ਆਰਗੇਨਾਈਜੇਸ਼ਨ ਨੂੰ ਬਦਨਾਮ ਕਰ ਦਈਏ, ਜਿਹੜੀਆਂ ਗੱਲਾਂ ਨੇ ਇਹ ਹਜਮ ਨਹੀਂ ਹੁੰਦੀਆਂ।
ਚਲੋ ਮੈਂ ਮੰਨ ਲਿਆ ਕਿ ਬਹੁਤ ਸਾਰੇ ਤੁਸੀਂ ਸੌ ਬੰਦੇ ਚੋਂ ਤੁਸੀਂ ਪਚਾਨਵੇਂ ਚੰਗੇ ਹੋਣਗੇ, ਪੰਜ ਉਸ ਵੇਲੇ ਮਾੜੇ ਸੀ, ਕਿ ਉਹਨਾਂ ਪੰਜ ਦੀ ਤੁਸੀਂ ਸ਼ਨਾਖਤ ਕਰ ਲਈ, ਹੁਣ ਨਿਸ਼ਾਨਦੇਹੀ ਕਰ ਲਈ ਕਿ ਅੱਗੇ ਨੂੰ ਉਹ ਕਿਸੇ?
ਮੈਂ ਤਾਂ ਉਹੀ ਆ ਨਾ, ਚੰਦੂ ਮਾਜਰਾ ਸਾਹਿਬ ਦੱਸ ਦਿੰਦੇ ਫਿਰ ਜੇ ਸ਼ਨਾਖਤ ਸੀ ਉਹਨਾਂ ਨੂੰ, ਚੰਦੂ ਮਾਜਰਾ ਸਾਹਿਬ ਨਾਂ ਲੈ ਦਿੰਦੇ ਨਾ। ਚੰਦੂ ਮਾਜਰਾ ਸਾਹਿਬ ਅੱਜ SOI ਨੂੰ ਬਦਨਾਮ ਕੀਤਾ, ਭਲਕ ਨੂੰ ਯੂਥ ਅਕਾਲੀ ਦਲ ਨੂੰ ਕਹਿ ਦੇਣਗੇ। ਮੈਂ ਤਾਂ ਇਹੀ ਕਿਹਾ, ਇਹੀ ਸੋਈ ਪਹਿਲਾਂ ਚੰਗੀ ਸੀ ਜਦੋਂ ਇਹਨਾਂ ਵਾਸਤੇ ਭੀੜ ਇਕੱਠੀ। ਵੇਖੋ, ਇਹਨਾਂ ਨੇ ਚੰਦੂ ਮਾਜਰਾ ਸਾਹਿਬ ਵਰਗੇ ਲੀਡਰਾਂ ਨੇ ਪਰਸੈਪਸ਼ਨ ਮਾੜੀ ਕੀਤੀ ਹੈ। ਕੀ ਮਤਲਬ ਸਾਡੀ ਜਿਹੜੀ ਅਸੀਂ ਨੌਜਵਾਨ ਆ, ਸਾਡੀ ਪਛਾਣ ਸਿਰਫ ਇੱਥੋਂ ਤੱਕ ਬਣਾਤੀ ਵੀ ਆਣ ਕੇ ਸਾਡੀਆਂ ਰੈਲੀਆਂ ਦੇ ਵਿੱਚ ਭੀੜ ਕਰੋ, ਇਕੱਠ ਕਰੋ।
ਡੋਰ ਟੂ ਡੋਰ ਕੰਪੇਨ ਛਿਆਸੀ ਪਿੰਡਾਂ 'ਚ ਕੀਤੀ ਹੈ ਮੈਂ, ਬੁਢਲਾਡੇ ਹਲਕੇ ਦੇ ਵਿੱਚ ਡਿਊਟੀ ਲਾਈ ਸੀ, ਜਾ ਕੇ ਤੁਸੀਂ ਹਲਕੇ ਦੇ ਵਿੱਚ ਰਿਪੋਰਟ ਲੈ ਲਓ, ਛਿਆਸੀ ਪਿੰਡ ਉਹ ਤੇ ਪੰਦਰਾਂ ਪਿੰਡ ਸਰਦੂਲਗੜ੍ਹ ਦੇ। ਇਹੋ ਜਿਹੀ ਗਰਮੀ ਦੇ ਵਿੱਚ ਅਸੀਂ ਚਾਰ ਟੀਮਾਂ ਬਣਾ ਕੇ ਡੋਰ ਟੂ ਡੋਰ ਕੰਪੇਨ ਕੀਤੀ।
ਇਹ ਤਾਂ ਉਹ ਵੀ ਕਹਿੰਦੇ ਨੇ, ਕਹਿੰਦੇ ਸਾਰਾ ਅਕਾਲੀ ਦਲ ਬਠਿੰਡੇ ਬੈਠਾ ਰਿਹਾ, ਇਹ ਤਾਂ ਉਹ ਵੀ ਕਹਿੰਦੇ ਨੇ।
ਨਹੀਂ, ਇਕੱਲੇ ਬਠਿੰਡੇ ਦੇ ਵਿੱਚ ਨਹੀਂ, ਹਰੇਕ ਜ਼ਿਲ੍ਹੇ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਸਾਡੀ ਸੋਈ ਦੀ ਟੀਮ ਨੇ ਕੰਮ ਕੀਤਾ, ਬਠਿੰਡੇ ਦੇ ਵਿੱਚ ਕੰਮ ਕੀਤਾ, ਕਿੱਥੇ ਅਸੀਂ ਕੰਮ ਨਹੀਂ ਕੀਤਾ? ਪਟਿਆਲੇ ਦੇ ਵਿੱਚ ਵੀ ਕਰਕੇ ਆਏ। ਪਟਿਆਲੇ ਦੇ ਵਿੱਚ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਾ ਕੇ ਸਟੂਡੈਂਟਸ ਨੂੰ ਨਾਲ ਤਾਂ ਇੰਟਰੈਕਸ਼ਨ ਕਰਕੇ ਆਏ ਹਾਂ, ਨਾਲੇ ਉਹਨਾਂ ਨਾਲ ਡਿਸਕਸ਼ਨ ਕਰਕੇ ਆਏ, ਨਾਲੇ ਉਹਨਾਂ ਦੇ ਜਿਹੜੇ ਮੁੱਦੇ ਸੀ ਉਹਨਾਂ ਨੂੰ ਲੈ ਕੇ ਆਏ ਤੇ ਉਹਨਾਂ ਨੂੰ ਸੌਰਟ ਆਊਟ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਪਟਿਆਲੇ ਇੱਕ ਸਾਡੀ ਦਲਿਤ ਪਰਿਵਾਰ ਦੀ ਜਿਹੜੀ ਧੀ ਸੀ, ਉਹਨੇ ਸੁਸਾਈਡ ਕਰ ਲਿਆ ਸੀ ਪ੍ਰੋਫੈਸਰ ਤੋਂ ਤੰਗ ਆ ਕੇ। ਅਸੀਂ ਤਾਂ ਉਸ ਪ੍ਰੋਟੈਸਟ ਦੇ ਵਿੱਚ ਵੀ ਜਾ ਕੇ ਬੈਠੇ ਹਾਂ। ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਆਪਣੀਆਂ ਮੁਸਲਿਮ ਜਿਹੜੀਆਂ ਸਾਡੀਆਂ ਭੈਣਾਂ ਸੀ ਉਹਨਾਂ ਤੇ ਅਤਿਆਚਾਰ ਹੋਇਆ ਸੀ, ਮੈਂ ਗਿਆਰਾਂ ਦਿਨ ਜਾ ਕੇ ਪ੍ਰੋਟੈਸਟ ਤੇ ਬਹਿੰਦਾ ਰਿਹਾ, ਉਦੋਂ ਤਾਂ ਮੈਂ ਪ੍ਰਧਾਨ ਵੀ ਨਹੀਂ ਸੀ। ਕਿ ਸਾਡਾ ਚੰਗਾ ਪੱਖ ਨਹੀਂ ਦਿਸਦਾ? ਜੇ ਅੱਜ ਮਾੜਾ ਸਮਾਂ ਆ ਗਿਆ ਪਾਰਟੀ ਤੇ, ਤੇ ਪਾਰਟੀ ਦਾ ਹਰੇਕ ਵਿੰਗ ਵੀ ਮਾੜਾ ਲੱਗਣ ਲੱਗ ਪਿਆ, ਹਰੇਕ ਬੰਦਾ ਵੀ ਮਾੜਾ ਲੱਗਣ ਲੱਗ ਪਿਆ, ਅਸੀਂ ਇਕੱਲੇ ਦੁੱਧ ਧੋਤੇ ਹੋ ਗਏ।
ਚਲੋ ਮੈਂ ਮੰਨ ਲੈਂਦਾ ਤੁਸੀਂ ਆਪਣੇ ਸਾਰੇ ਚੰਗੇ ਕੰਮ ਗਿਣਾਤੇ। ਚੰਗੇ ਕੰਮ ਜੇ ਤੁਸੀਂ ਜੇ SOI ਨੇ ਇੰਨੇ ਚੰਗੇ ਕੰਮ ਕੀਤੇ ਨੇ, ਫਿਰ ਕੇਬਲ ਤੇ ਕਬਜ਼ਾ ਕਿਹਨੇ ਕੀਤਾ? ਫਿਰ ਰੇਤ ਤੇ ਕਬਜ਼ਾ ਕਿਹਨੇ ਕੀਤਾ? ਫਿਰ ਬੂਥ ਕੈਪਚਰ ਕਿਹਨੇ ਕੀਤੇ? ਫਿਰ ਝੂਠੇ ਪਰਚਿਆਂ ਦਾ ਕਲਚਰ ਕਿਹਨੇ ਸ਼ੁਰੂ ਕੀਤਾ?
ਚੰਦੂ ਮਾਜਰਾ ਸਾਹਿਬ ਨੂੰ ਪੁੱਛਣਾ ਸੀ ਵੀ ਕਿਹੜੇ ਹਲਕੇ ਦੇ ਵਿੱਚ ਤੇ ਕਿਹੜੇ ਪਿੰਡ ਦੇ ਵਿੱਚ ਬੂਥ ਕੈਪਚਰ ਕੀਤਾ, ਸਾਬਤ ਕਰ ਦੇਣ। ਕਹਿਣ ਨੂੰ ਹੈ ਨਾ ਗੱਲਾਂ, ਕਹਿਣ ਨੂੰ ਤਾਂ ਮੈਂ ਕਹਿ ਦੂੰਗਾ ਵੀ ਮੁਹਾਲੀ ਦੇ ਵਿੱਚ ਬੂਥ ਕੈਪਚਰ ਕਰਦੇ ਰਹੇ ਚੰਦੂ ਮਾਜਰਾ ਸਾਹਿਬ ਦਾ ਪਰਿਵਾਰ, ਉਹ ਗੱਲ ਮੇਰੇ ਕਹਿਣ ਨਾਲ ਸੱਚੀ ਹੋ ਜਾਊਗੀ? ਦਸ ਦਿਨ ਬਾਨਵੇਂ ਤੇ ਬੇਅੰਤ ਸਿੰਘ ਦੇ ਦੌਰ ਤੋਂ ਬਾਅਦ। ਦੂਜੀ ਗੱਲ ਇਹ ਆ ਜੀ, SOI ਬਣੀ ਹੈ ਉਦੋਂ ਪੋਲੋ ਗਰਾਊਂਡ ਦੇ ਵਿੱਚ ਤੁਸੀਂ ਵੇਖਿਆ ਸੀ, ਅਸੀਂ SOI ਨੇ ਰੈਲੀ ਕੀਤੀ, ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ। ਉਸ ਵੇਲੇ ਸਰਕਾਰ ਕਿਹਦੀ ਸੀ? ਕੈਪਟਨ ਅਮਰਿੰਦਰ ਸਿੰਘ ਦੀ। ਤੁਸੀਂ ਮੰਨਦੇ ਹੋ ਬਾਰਾਂ ਦੇ ਵਿੱਚ ਵੀ ਕੈਪਟਨ ਕੈਪਟਨ ਸਾਹਿਬ ਕੋਲ ਕਮਾਂਡ ਸੀ। ਤੁਸੀਂ ਮੰਨਦੇ ਹੋ ਵੀ ਕੈਪਟਨ ਵਰਗਾ ਜਿਹੜਾ ਐਡਾ ਧੜੱਲੇ ਵਾਲਾ ਸ਼ਾਸਕ ਹੈ, ਉਹਦੇ ਸਮੇਂ ਦੇ ਵਿੱਚ ਜਿਹੜੀ ਕੋਈ ਵਿਰੋਧੀ ਧਿਰ ਹੈ ਜਾਂ ਸਾਡੇ ਵਰਗਾ ਯੂਥ ਜਾ ਕੇ ਬੂਥ ਕੈਪਚਰ ਕਰ ਲਓ?
ਨਹੀਂ, ਬਾਰਾਂ 'ਚ ਤਾਂ ਤੁਹਾਡੇ ਕੋਲ ਰਹੀ ਆ, ਸੱਤ ਤੋਂ ਸਤਾਰਾਂ ਤਾਂ ਤੁਹਾਡੀ ਰਹੀ ਆ।
ਮੇਰੀ ਗੱਲ ਸੁਣੋ ਨਾ, ਕੈਪ ਅੱਗੋਂ ਤਾਂ ਕਾਂਗਰਸ ਓਡੀ ਸ਼ਕਤੀਸ਼ਾਲੀ ਧਿਰ ਸੀ ਨਾ। ਤੁਸੀਂ ਦੱਸ ਦਿਓ, ਤੁਸੀਂ ਬਾਰਾਂ ਤੋਂ ਸਤਾਰਾਂ ਲਈ ਇੱਕ ਵੀ ਖਬਰ ਕੱਢ ਕੇ ਵਿਖਾ ਦਿਓ ਵੀ ਫਲਾਣੇ ਪਿੰਡ ਤੇ ਫਲਾਣੇ ਹਲਕੇ ਦੇ ਵਿੱਚ ਜਾ ਕੇ ਬੂਥ ਕੈਪਚਰ ਕੀਤੀ।
ਨਹੀਂ, ਖਬਰਾਂ ਤੋਂ ਕੱਢ ਦੇਣਗੇ ਉਹ।
ਨਹੀਂ ਕੱਢ ਦੇਣ,
ਉਹ ਕਹਿੰਦੇ ਉਹ ਕਹਿੰਦੇ ਮੇਰੇ ਸਾਡੇ ਕੋਲੇ ਬਾਈ ਨੇਮ ਨੇ ਜਥੇਦਾਰ, ਕਹਿੰਦੇ ਪਾਤੜਾਂ ਸ਼ਤਰਾਣੇ ਹਲਕੇ ਦੇ ਵਿੱਚ ਸ਼ਤਰਾਣੇ ਹਲਕੇ ਦੇ ਵਿੱਚ ਜਥੇਦਾਰਾਂ ਨੇ ਕੰਪਲੇਂਟ ਕੀਤੀ ਆ ਬਾਦਲ ਸਾਹਿਬ ਨੂੰ, ਵੱਡੇ ਬਾਦਲ ਸਾਹਿਬ ਨੂੰ।
ਨਹੀਂ ਦੱਸ ਦੇਣ ਨਾ ਬਾਈ ਜੀ, ਕਹਿਣ ਦੀਆਂ ਗੱਲਾਂ ਨੇ, ਦੱਸ ਦਿੰਦੇ ਫਿਰ ਜੇ ਉਹਨਾਂ ਕੋਲ, ਉਹਨਾਂ ਨੂੰ ਪਿੰਡ ਦਾ ਤਾਂ ਨਾਂ ਝੂਠ ਬੋਲਣ ਲੱਗਿਆ ਉਹਨਾਂ ਦੇ ਬੁੱਲ ਕੰਬਣ ਲੱਗ ਪਏ, ਪਿੰਡ ਦਾ ਨਾਮ ਨਹੀਂ ਆਇਆ। ਜਥੇਦਾਰ ਕਹਿਤਾ ਉੱਥੇ ਨਾ ਕਿਸੇ ਨੇ ਉਦੋਂ ਬਾਅਦ ਉਹ ਗੱਲ ਦਾ ਸਵਾਲ ਕਰਨਾ, ਨਾ ਕੋਈ ਤੱਥ ਆਉਣੇ ਆ। ਬਾਕੀ ਰਹੀ ਗੱਲ ਕੇਬਲ ਦੀ, ਕਾਰੋਬਾਰ ਹੈ, ਕਾਰੋਬਾਰ ਤਾਂ ਸਾਰੀ ਦੁਨੀਆ ਕਰਦੀ ਹੈ।
ਕਾਰੋਬਾਰ ਦੁਨੀਆ ਜਦੋਂ ਦੁਨੀਆ ਕਾਰੋਬਾਰ ਕਰਦੀ ਉਹ ਆਪਣੇ ਪੈਸੇ ਤੇ ਕਰਦੀ ਆ, ਪਰ ਜਦੋਂ ਕੋਈ ਬੰਦਾ ਪਹਿਲਾਂ ਕੁਝ ਹੋਰ ਹੋਵੇ, ਸਿਆਸਤ ਦੇ ਵਿੱਚ ਆ ਕੇ ਕਾਰੋਬਾਰ ਸ਼ੁਰੂ ਕਰ ਲੇ ਤੇ ਉਹ ਰਾਜਾ ਬਣ ਜੇ, ਉਹਦੇ ਤੇ ਸਵਾਲ ਖੜੇ ਹੋਣਗੇ।
ਵੇਖੋ, ਦੋ ਸਰਕਾਰਾਂ ਆਈਆਂ ਉਸ ਤੋਂ ਬਾਅਦ, ਤੁਹਾਨੂੰ ਲੱਗਦਾ ਵੀ ਕਿਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਦੋਂ ਬਾਅਦ ਕੈਪਟਨ ਦੀ ਸਰਕਾਰ ਆਈ ਹੈ, ਸਾਰੀ ਨਿਰਪੱਖ ਜਾਂਚ ਕਰਾ ਲੈਂਦੀ? ਤੁਹਾਨੂੰ ਲੱਗਦਾ ਵੀ ਜੇ ਇਹ ਗੱਲਾਂ ਇੰਨੀਆਂ ਧਾਂਦਲੀਆਂ ਹੋਈਆਂ ਤੇ ਜਿਹੜੀ ਵਿਰੋਧੀ ਧਿਰਾਂ ਸੀ ਉਹਨਾਂ ਨੇ ਚੁੱਪ ਕਰਕੇ ਬਹਿਣਾ ਸੀ?
ਨਹੀਂ, ਉਹੀ ਸ਼ੁਰੂ ਕੀਤਾ, ਸ਼ੁਰੂ ਤੇ ਅਕਾਲੀ ਦਲ ਦਾ ਹੀ ਕਹਿੰਦੇ ਕੀਤਾ ਹੋਇਆ ਨਾ, ਉਹੀ ਕੁਛ ਸਨੌਰ ਵਾਲੇ ਐਮਐਲਏ ਪਠਾਨ ਮਾਜਰਾ ਨੇ ਸ਼ੁਰੂ ਹੋ ਗਿਆ ਨਾ ਪਟਿਆਲਾ ਦੇ ਵਿੱਚ।
ਨਹੀਂ ਨਹੀਂ, ਜੇ ਮੈਂ ਉਹੀ ਆਣਾ ਨਾ, ਜੇ ਕਬਜ਼ੇ ਕੀਤੇ ਆ ਤੇ ਤੁਸੀਂ ਆ ਕੇ ਜਿਹੜੀ ਸੱਚਾਈ ਹੈ ਸਾਹਮਣੇ ਕਰ ਦਿਓ। ਸੋ ਹੁਣ ਤਾਂ ਨਹੀਂ ਨਾ ਸਾਡੀ ਸਰਕਾਰ ਹੈਗੀ, ਦੋ ਟਰਮ ਹੋ ਗਈ ਹੈ, ਜੇ ਕੋਈ ਇਹੋ ਜਿਹੀ ਗੱਲਬਾਤ ਹੈਗੀ, ਲੱਗਦਾ ਦੋ ਨੰਬਰ ਦਾ ਕਾਰੋਬਾਰ ਹੈ, ਕਾਰਵਾਈ ਕਰਨ ਤੋਂ ਕਿਹਨੇ ਰੋਕਿਆ?
ਕਿਸੇ ਨੇ ਕਾਰਵਾਈ ਕਰਨ ਤੋਂ ਤਾਂ ਨਹੀਂ ਨਾ ਰੋਕਿਆ, ਇਹਨਾਂ ਦਾ ਆਪਦਾ ਨਿੱਜੀ ਸ਼ਹਿਰ ਹੈ, ਹੁਣ ਕਾਰਵਾਈ ਕਰਾ ਲੈਣ। ਹੁਣ ਤਾਂ ਅਕਾਲੀ ਦਲ ਤੋਂ ਵੀ ਬਾਗੀ ਹੋਏ ਪਏ ਆ, ਇਹਨਾਂ ਕੋਲ ਪ੍ਰੂਫ ਹੈਗੇ ਆ ਤੇ ਲਿਜਾ ਕੇ ਸਰਕਾਰਾਂ ਦੇ ਅੱਗੇ ਰੱਖਦੇ ਨੇ। ਇਹਨਾਂ ਦੀ ਸਹਿਚਾਰਤਾ ਤਾਂ ਬੀਜੇਪੀ ਨਾਲ ਵੀ ਹੈਗੀ ਆ ਤੇ ਆਮ ਆਦਮੀ ਪਾਰਟੀ ਨਾਲ ਵੀ ਹੈਗੀ, ਰਲ ਕੇ ਇਲੈਕਸ਼ਨ ਲੜਦੇ। ਇਸ ਗੱਲ 'ਚ ਤਾਂ ਕੋਈ ਦੋ ਰਾਏ ਨਹੀਂ ਨਾ।
ਨਹੀਂ, ਬੀਜੇਪੀ ਤੇ ਤਾਂ ਤੁਹਾਡੇ ਲੀਡਰ ਆਲਰੇਡੀ ਇਲਜ਼ਾਮ ਲਾਉਂਦੇ ਨੇ ਕਿ ਉਹ ਬੀਜੇਪੀ ਦੇ ਹੱਥਾਂ ਤੇ ਚੜੇ ਹੋਏ ਨੇ, ਪਰ ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਦੇ ਨਾਲ ਵੀ ਉਹਨਾਂ ਦਾ ਲਿੰਕ ਅਪ।
ਬਿਲਕੁਲ ਹੈਗਾ, ਹੈਗਾ ਕਿਉਂ ਨਹੀਂ? ਇਹ ਤਾਂ ਵੇਖੋ, ਇਹ ਜਿਹੜੇ ਲੋਕ ਹੈ ਨਾ, ਇਹ ਤਾਂ ਚੜ੍ਹਦੇ ਸੂਰਜ ਨੂੰ ਸਲਾਮ ਕਰਨ ਵਾਲੇ ਲੋਕ ਹੈ। ਜੇ ਅੱਜ ਤੋਂ ਦੋ ਸਾਲ ਬਾਅਦ ਅਕਾਲੀ ਦਲ ਦੇ ਹਾਲਾਤ ਵਧੀਆ ਹੋ ਗਏ ਨਾ, ਇਹੀ ਸਭ ਤੋਂ ਪਹਿਲਾਂ ਆਖਣਗੇ ਵੀ ਅਕਾਲੀ ਦਲ ਵਰਗੀ ਢੇਰੀ ਕੋਈ ਨਹੀਂ ਹੈਗੀ। ਤੁਸੀਂ ਮੈਨੂੰ ਇਹ ਦੱਸੋ, ਇਹ ਆਂਦੇ ਪਏ ਆ ਵੀ ਅਸੀਂ ਬਾਦਲ ਸਾਹਿਬ ਤੋਂ, ਇਹਨਾਂ ਨੇ ਜਿਹੜਾ ਆ ਸਾਰਾ ਜਿਹੜਾ ਵੀ ਚੱਕਰਵਿਊ ਰਚਿਆ ਇਹਨਾਂ ਨੇ, ਇਹਨਾਂ ਦਾ ਨਿਚੋੜ ਕੀ ਸੀ? ਇੱਕੋ ਗੱਲ ਹੀ ਕਰਦੇ ਸੀ ਨਾ ਵੀ ਬਾਦਲ ਸਾਹਿਬ ਤੋਂ ਅਸਤੀਫਾ ਚਾਹੀਦਾ, ਇਹੀ ਗੱਲ ਹੀ ਕਰਦੇ ਨਾ।
ਹੂੰ ਬਿਲਕੁਲ, ਉਹ ਕਹਿੰਦੇ ਪ੍ਰਧਾਨਗੀ ਨਹੀਂ
ਤੁਸੀਂ ਮੈਨੂੰ ਤੁਸੀਂ ਮੈਨੂੰ ਦੱਸੋ ਪੈਮਾਨਾ ਕੀ ਹੈ? ਜਿਹੜਾ ਬੰਦਾ ਪੰਜਾਹ ਹਜ਼ਾਰ ਤੇ ਇਲੈਕਸ਼ਨ ਜਿਹੜਾ ਪਰਿਵਾਰ ਜਿੱਤਿਆ ਉਹ ਅਸਤੀਫਾ ਦੇ ਦੇ, ਤੇ ਜਿਹੜਾ ਪੰਜਵੇਂ ਪੰਜਵੇਂ ਨੰਬਰ ਤੇ ਆਇਆ, ਜ਼ਮਾਨਤਾਂ ਜ਼ਬਤ ਹੋਈਆਂ ਨੇ, ਉਹ ਪ੍ਰਧਾਨ ਬਣ ਜੇ। ਕੋਈ ਇਹ ਪੈਮਾਨਾ ਸਮਝ ਚ ਆਉਂਦਾ?
ਨਹੀਂ, ਪਰ ਪ੍ਰਧਾਨ ਦੀ ਤੇ ਜ਼ਿੰਮੇਵਾਰੀ ਪੂਰੇ ਪੰਜਾਬ ਦੀ ਹੁੰਦੀ ਹੈ ਨਾ। ਪ੍ਰਧਾਨ ਤਾਂ ਕਹਿੰਦੇ ਬਠਿੰਡੇ ਤੱਕ ਸੀਮਤ ਰਹਿ ਗਏ, ਪ੍ਰਧਾਨ ਦੀ ਜ਼ਿੰਮੇਵਾਰੀ ਤਾਂ ਪੂਰੇ ਪੰਜਾਬ ਦੀ ਹੁੰਦੀ ਆ। ਦਸ ਸੀਟਾਂ ਤੁਸੀਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ।
ਪ੍ਰਧਾਨ ਜੀ ਜਿੰਨੀ ਤੁਸੀਂ ਕਿਹਾ ਪੰਜਾਬ ਦੀ ਜ਼ਿੰਮੇਵਾਰੀ ਹੈ, ਪ੍ਰਧਾਨ ਜੀ ਜਿੰਨੀ ਮਿਹਨਤ ਕਿੰਨੇ ਕੀਤੀ ਹੈ? ਕੜਕਦੀ ਠੰਡ ਦੇ ਵਿੱਚ ਇੱਕ ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਤੇ ਅਪ੍ਰੈਲ ਦੇ ਵਿੱਚ ਜਦੋਂ ਕਣਕ ਦੀ ਵਢਾਈ ਦਾ ਸੀਜ਼ਨ ਸ਼ੁਰੂ ਹੋ ਗਿਆ ਉਦੋਂ ਆ ਕੇ ਬੰਦ ਕੀਤੀ ਹੈ। ਕਿਵੇਂ ਪਹਿਲਾਂ ਸਾਰੀ ਠੰਡ ਦੇ ਵਿੱਚ, ਫਿਰ ਗਰਮੀ ਦੇ ਵਿੱਚ, ਅੱਗੇ ਮੋਟਰਸਾਈਕਲਾਂ ਦਾ ਕਾਫਲਾ, ਧੂੜ ਮਿੱਟੀ, ਪੰਜਾਬ ਦਾ ਕਿਹੜਾ ਹਲਕਾ ਜਿਹਦੇ ਵਿੱਚ ਪੰਜਾਬ ਬਚਾਓ ਯਾਤਰਾ ਨਹੀਂ ਲੈ ਕੇ ਗਏ? ਪ੍ਰਧਾਨ ਜੀ ਜਿੰਨੀ ਮਿਹਨਤ ਜੇ ਕਰਦੇ ਹੁੰਦੇ ਤੇ ਅੱਜ ਅਕਾਲੀ ਦਲ ਦਾ ਇਹੋ ਜਿਹੇ ਹਾਲਾਤ ਹੀ ਨਾ ਆਉਂਦੇ। ਠੀਕ ਹੈ ਨਾ? ਪ੍ਰਧਾਨ ਜੀ ਨੇ ਤਾਂ ਨਾ ਧੁੱਪ ਵੇਖੀ, ਨਾ ਗਰਮੀ ਵੇਖੀ, ਨਾ ਧੂੜ, ਨਾ ਮਿੱਟੀ। ਉਹ ਤਾਂ ਆਪਦਾ ਪੰਜਾਬ ਬਚਾਓ ਯਾਤਰਾ ਉਹਨਾਂ ਨੇ, ਆਪਣੇ ਵਰਗਾ ਨੌਜਵਾਨ ਵੀ ਇੱਕ ਦਿਨ ਕਾਫਲੇ ਦੇ ਵਿੱਚ ਸਾਰਾ ਦਿਨ ਚੱਲ ਪਏ ਨਾ ਤੇ ਅਗਲੇ ਦਿਨ ਉੱਠ ਕੇ ਉਸ ਸਮੇਂ ਸਿਰ ਜਾਇਆ ਨਹੀਂ ਜਾਂਦਾ, ਖੱਲੀਆਂ ਪੈ ਜਾਂਦੀਆਂ। ਗੁੱਸਾ ਨਾ ਕਰਿਓ, ਮੈਂ ਵੀ ਤੁਹਾਡੇ ਵਰਗੇ ਹੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ,
ਤੇ ਬਾਦਲ ਸਾਹਿਬ ਢਾਈ ਤਿੰਨ ਮਹੀਨੇ ਯਾਰ ਧੂੜ ਨਹੀਂ ਵੇਖੀ, ਮਿੱਟੀ ਨਹੀਂ ਵੇਖੀ, ਪੰਜਾਬ ਬਚਾਓ ਯਾਤਰਾ ਦੇ ਕੇ ਪੰਜਾਬ ਨੂੰ ਬਚਾਉਣ ਦਾ ਹੋਕਾ ਦਿੱਤਾ, ਮਿਹਨਤ ਕੀਤੀ। ਜੇ ਅੱਜ ਇਹ ਵੀ ਉਨੀ ਮਿਹਨਤ ਕਰਦੇ ਹੁੰਦੇ ਪ੍ਰਧਾਨ ਜੀ ਜਿੰਨੀ, ਤੇ ਅੱਜ ਇਹ ਰਿਜ਼ਲਟ ਨਹੀਂ ਆਉਣੇ ਸੀ। ਉੱਥੇ ਬਾਦਲ ਸਾਹਿਬ ਦਾ ਪਰਿਵਾਰ ਹੈ ਜਿਹੜਾ ਲੋਕਾਂ ਨਾਲ ਮਿਲਵਰਤਨ ਕਰਕੇ, ਲੋਕਾਂ ਦੇ ਨਾਲ ਉਹਨਾਂ ਦੀ ਨਿੱਜੀ ਨੇੜਤਾ ਪਿਆਰ ਕਰਕੇ, ਲੋਕਾਂ ਦੇ ਹਨੇਰੇ ਸਵੇਰੇ ਕੰਮ ਆਉਣ ਕਰਕੇ ਮਿਹਨਤ ਕਰਕੇ ਜਿੱਤਿਆ।
ਪਰ ਫਿਰ ਤੁਸੀਂ ਸਾਰੇ ਕੁਝ ਤੋਂ ਮੁਕਤ ਕਰ ਦਿੰਦੇ ਹੋ SOI ਨੂੰ, ਜੋ ਵੀ ਕੁਝ ਹੋਇਆ, ਕਿਉਂਕਿ ਸੱਤ ਤੋਂ ਬਾਰਾਂ ਦਾ ਇੰਨਾ ਰੌਲਾ ਨਹੀਂ ਪੈਂਦਾ ਜਿੰਨਾ ਬਾਰਾਂ ਤੋਂ ਸਤਾਰਾਂ ਦਾ ਪੈਂਦਾ। ਮੈਂ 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 ਚਾਹਦਾ ਮੈਂ ਮੈਂ ਨਾਂ ਵੀ ਲੈ ਸਕਦਾ ਲੀਡਰਾਂ ਦੇ। ਪਟਿਆਲੇ ਦੇ ਮੈਂ ਇਕੱਲਾ ਤਿੰਨ ਚਾਰ ਬੰਦੇ ਸੀ, ਪਟਿਆਲਾ ਬੇਸਡ ਨੇ ਉਹ। ਪਾਰਟੀ ਦੇ ਵਿੱਚ ਆਉਣ ਤੋਂ ਪਹਿਲਾਂ ਕੀ ਸੀਗੇ ਉਹ? ਜਦੋਂ SOI ਸ਼ੁਰੂ ਹੋਈ, ਸੱਤਾ ਆ ਗਈ, ਤੇ ਹੁਣ ਕੀ ਹੋ ਗਏ?
ਨਹੀਂ ਵੇਖੋ, ਜ਼ਰੂਰੀ ਨਹੀਂ ਕਿ ਸੱਤਾ ਨਾਲ ਹੀ ਪੈਸਾ ਕਮਾਇਆ ਜਾਂਦਾ, ਹੋਰ ਵੀ ਸੋਰਸ ਨੇ ਉਹਨਾਂ ਦੇ ਕਮਾਈ ਦੇ। ਵੇਖੋ, ਐ ਨਹੀਂ ਨਾ ਜ਼ਰੂਰੀ ਆਪਾਂ ਕਹਿ ਸਕਦੇ ਅੱਜ ਆਮ ਘਰ ਦਾ ਇੱਕ ਬੰਦਾ ਅੱਜ ਬਿਲਕੁਲ ਉਹ ਨਾਰਮਲ ਪਰਿਵਾਰ ਨਾਲ ਸੰਬੰਧ ਰੱਖਦਾ। ਜੇ ਮੰਨ ਲਓ ਮੈਂ ਅੱਜ ਪੋਲਿਟਿਕਸ 'ਚ ਹਾਂ ਤੇ ਮੈਂ ਨਾਲ ਦੀ ਨਾਲ ਆਪਦਾ ਦਿਮਾਗ ਤਾਂ ਲੜਾਉਂਦਾ ਹੋਊਗਾ ਨਾ ਵੀ ਮੈਂ ਆਪਦਾ ਯਾਰ ਨਿੱਜੀ ਕੋਈ ਕਾਰੋਬਾਰ ਵੀ ਕੰਮ ਵੀ ਕਰ ਲਾਂ। ਉਹਦਾ ਉਹਦਾ ਮਤਲਬ ਨਹੀਂ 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 ਉਹਦਾ ਮਤਲਬ ਨਹੀਂ ਨਹੀਂ ਉਹਦਾ ਮਤਲਬ ਇਹ ਤਾਂ ਨਹੀਂ ਨਾ ਮੈਂ ਆਪਦੀ ਜ਼ਮੀਨ ਤੋਂ ਕੋਈ ਇਨਵੈਸਟਮੈਂਟ ਕਰਕੇ ਮੈਂ ਕਮਾਈ ਕਰ ਲਾਂ ਤੇ ਮੇਰੀ ਦੋ ਨੰਬਰ ਦੀ ਕਮਾਈ ਹੋ ਜਾਊਗੀ।
ਫਿਰ ਉਹੀ ਗੱਲ ਆ ਨਾ, ਐਜ ਐਜ ਤਾਂ ਪੋਲਿਟਿਕਸ ਦਾ ਹੀ ਆ ਨਾ, ਐਜ ਤਾਂ ਪਾਵਰ ਦਾ ਹੀ ਮਿਲਿਆ ਨਾ।
ਇਹ ਵੀ ਨਹੀਂ ਨਾ ਕਿਤੇ ਲਿਖਿਆ ਕਿ ਜਿਹੜਾ ਰਾਜਨੀਤਿਕ ਬੰਦਾ ਆ ਉਹ ਆਪਦਾ ਜਿਹੜਾ ਨਿੱਜੀ ਕਮਾਈ ਦੇ ਨਾਲ ਉਹ ਆਪਦਾ ਕਾਰੋਬਾਰ ਨਹੀਂ ਖੜਾ ਕਰ ਸਕਦਾ।
ਫਿਰ ਇਹੀ ਜੀ ਕਿਹੜੀ ਗਿੱਦੜ ਸਿੰਘੀ ਅਕਾਲੀਆਂ ਕੋਲੇ, ਦੂਜੇ ਪੰਜਾਬ ਦਾ ਯੂਥ ਕਿੰਨਾ ਵਿਹਲਾ ਫਿਰਦਾ, ਉਹਨਾਂ ਨੂੰ ਵੀ ਦੇ ਦੇਣ।
ਸਾਨੂੰ ਵੀ ਦੱਸ ਦਿਓ, ਅਸੀਂ ਵੀ ਅਮੀਰ ਹੋ ਜਾਈਏ, ਅਸੀਂ ਅਸੀਂ ਵੀ ਕੇਬਲ ਸ਼ੁਰੂ ਕਰ ਲਈਏ, ਅਸੀਂ ਵੀ ਰੇਤੇ ਦੇ ਰੇਤਾ ਵੇਚ ਲਈਏ, ਸਾਨੂੰ ਸਭ ਨੂੰ ਦੱਸ ਦਿਓ।
ਨਹੀਂ, ਅਸੀਂ ਤਾਂ ਪ੍ਰਮਾਤਮਾ ਅੱਗੇ ਹੱਥ ਜੋੜਦੇ ਹਾਂ, ਤੁਸੀਂ ਆਹ ਜਿਹੜੇ ਤੁਹਾਡਾ ਚੈਨਲ ਹੈ, ਤੁਸੀਂ ਇਹੋ ਜਿਹੇ ਦਸ ਚੈਨਲ ਹੋਰ ਖੋਲੋ।
ਨਹੀਂ, ਅਸੀਂ ਤਾਂ ਖੋਲ ਸਕਦੇ ਹਾਂ, ਸਾਡੇ ਤਾਂ ਸਗੋਂ ਸਾਡੇ ਤਾਂ ਸਰਕਾਰ ਨੇ ਚਾਰ ਬੰਦ ਕਰਤੇ, ਅਸੀਂ ਤਾਂ ਖੋਲੀ ਜਾਂਦੇ ਹਾਂ।
ਮੈਂ ਤਾਂ ਉਹੀ ਹੈ ਨਾ ਨਾ ਮਿਹਨਤ ਹੈ, ਜੇ ਮਿਹਨਤ ਹੈ, ਜੇ ਮੰਨ ਲਓ ਉਹਨਾਂ ਕਿਸੇ ਨੇ ਦੋ ਨੰਬਰ ਦੀਆਂ ਕਮਾਈਆਂ ਕੀਤੀਆਂ, ਜਿਵੇਂ ਇਹ ਚੰਦੂ ਮਾਜਰਾ ਸਾਹਿਬ ਆਂਦੇ ਨੇ, ਤੇ ਕਰਵਾ ਲੈਣ ਜਾਂਚ, ਤੇ ਰੋਕਿਆ ਕਿੰਨੇ ਆ? ਫਿਰ ਆਪਦੀ ਪੀੜ੍ਹੀ ਥੱਲੇ ਵੀ ਸੋਟਾ ਫੇਰਨ ਨਾ। ਇਹੋ ਜਿਹੇ ਇਹ ਇਹੋ ਜਿਹੇ ਲੀਡਰ ਨੇ ਜਿਹੜੇ ਇਲੈਕਸ਼ਨ ਲੜਨ ਤੋਂ ਬਾਅਦ ਵੀ, ਚੰਦੂ ਮਾਜਰਾ ਸਾਹਿਬ ਇਲੈਕਸ਼ਨ ਲੜਨ ਤੋਂ ਬਾਅਦ ਵੀ ਮੈਨੂੰ ਲੱਗਦਾ ਜ਼ਮੀਨ ਜਾਇਦਾਦ ਖਰੀਦਦੇ ਹੋਣਗੇ, ਵੇਚੀ ਨਹੀਂ ਹੋਣੀ। ਇਹਨਾਂ ਨੇ ਨਹੀਂ ਕਾਰੋਬਾਰ ਸੈੱਟ ਕੀਤੇ, ਆਪਦੀ ਪੀੜ੍ਹੀ ਥੱਲੇ ਵੀ ਸੋਟਾ ਮਾਰ ਲੈਣ। ਆਪ ਕੀ ਸੀ, ਆਪ ਨਹੀਂ, ਆਪ ਕੀ ਸੀ ਤੇ ਆਪ ਕਿੱਥੋਂ ਕਿੱਥੇ ਆ ਗਏ, ਠੀਕ ਹੈ ਨਾ।
ਮਤਲਬ ਸਾਰੇ ਫਿਰ ਇੱਕ ਦੂਜੇ ਨੂੰ ਦੇਖ ਕੇ,
ਹੁਣ ਤਾਂ ਇਹਨਾਂ ਦੀ ਬੀਜੇਪੀ ਨਾਲ ਵੀ ਬੜੀ ਡੂੰਘੀ ਯਾਰੀ ਹੈ, ਹੁਣ ਜਾਂਚ ਕਰਾ ਲੈਣ ਜੇ ਇਹਨਾਂ ਨੂੰ ਕੋਈ ਦੋਸ਼ੀ ਲੱਗਦਾ, ਕਿਸੇ ਰੋਕਿਆ ਥੋੜੀ ਹੈ।
ਮਤਲਬ ਇੱਕ ਦੂਜੇ ਨੂੰ ਦੇਖ ਕੇ ਇੱਕ ਦੂਜੇ ਦੀਆਂ ਰੀਸਾਂ ਵੱਧ ਕੇ ਕਰੀ ਜਾਓ, ਫਿਰ ਇੱਕ ਪਾਸੇ ਦਾਅਵਾ ਕਿ ਅਸੀਂ ਪੰਜਾਬ ਹਿਤੈਸ਼ੀ ਹਾਂ।
ਗੱਲ ਰੀਸ ਦੀ ਨਹੀਂ ਕਰਦਾ, ਗੱਲ ਮੈਂ ਇਹ ਕਹਿੰਦਾ ਵੀ ਇੱਕੋ ਇੱਕ ਲੀਡਰ ਐਸੇ ਨੇ ਜਿਹੜੇ,
ਮਤਲਬ ਇੱਕ ਦੂਜੇ ਤੇ ਇਲਜ਼ਾਮਬਾਜ਼ੀਆਂ ਨੇ। ਗੱਲ ਤੇ ਮੈਂ ਮੈਂ ਵੈਸੀ ਗੱਲ ਕਰਦਾ ਵੀ ਇਹ ਤੇ ਇੱਕ ਤੁਹਾਡੀਆਂ ਇੱਕ ਦੂਜੇ ਦੇ ਇਲਜ਼ਾਮਬਾਜ਼ੀਆਂ ਨੇ। ਬੀਜੇਪੀ ਦੇ ਪ੍ਰਧਾਨ ਨੇ ਜਾਖੜ, ਬੀਜੇਪੀ ਦੇ ਪ੍ਰਧਾਨ ਨੇ, ਉਹ ਕਹਿੰਦੇ ਨੇ shiromani akali dal ਬਚਣਾ ਚਾਹੀਦਾ, ਪੰਜਾਬ ਲਈ ਜ਼ਰੂਰੀ ਹੈ। ਸੁਖਜਿੰਦਰ ਰੰਧਾਵਾ ਨੇ ਕਾਂਗਰਸ ਤੋਂ ਨੇ, ਉਹ ਕਹਿੰਦੇ shiromani akali dal ਬਚਣਾ ਚਾਹੀਦਾ, ਜ਼ਰੂਰੀ ਹੈ ਪੰਜਾਬ ਦੇ ਲਈ। ਮਤਲਬ ਦੂਜੇ ਫਿਕਰ ਕਰ ਰਹੇ ਨੇ, ਜਾਂ ਕਹ ਲਓ ਪੰਜਾਬ ਦੇ ਵਿੱਚੋਂ ਕੁਝ ਲੋਕ ਫਿਕਰ ਕਰ ਰਹੇ ਨੇ, ਪਰ ਇਹ ਤੁਸੀਂ ਆਪਸ ਦੂਜੇ ਤੇ ਇੱਕ ਦੂਜੇ ਦੇ ਇਲਜ਼ਾਮਬਾਜ਼ੀਆਂ।
ਵੇਖੋ ਜਦੋਂ ਆਪਾਂ ਇੱਕ ਦੂਜੇ ਨੂੰ
ਪਰ ਚਲੋ ਮੈਂ ਮੈਂ ਕਹਿੰਦਾ ਸਾਰੀ ਗੱਲ ਮੈਂ ਇੱਕ ਗੱਲ ਤੇ ਮੁਕਾਉਣਾ। ਉਹ ਇੱਕ ਗੱਲ ਕਹਿੰਦੇ ਨੇ, ਕਹਿੰਦੇ ਵੀ ਅਸੀਂ ਇੱਕੋ ਪ੍ਰਧਾਨਗੀ ਦੇ ਵਿੱਚ ਦੋ ਵਿਧਾਨ ਸਭਾ ਚੋਣਾਂ, ਦੋ ਲੋਕ ਸਭਾ ਚੋਣਾਂ ਹਾਰ ਗਏ। ਉਹ ਕਹਿੰਦੇ ਪਰ ਪਾਸੇ ਹੋ ਜਾਣ, ਇਹੋ ਜਿਹਾ ਪ੍ਰਧਾਨਗੀ ਦੀ ਕੁਰਸੀ ਤੇ ਕੀ ਹੈ, ਸੁਖਬੀਰ ਬਾਦਲ ਪਾਸੇ ਹੋ ਜਾਣ ਜ਼ਰੂਰੀ ਹੈ ਸਾਰੀ ਉਮਰ ਇਸ ਪਰਿਵਾਰ ਦੇ ਵਿੱਚ ਹੀ ਰਹਿਣੇ ਰਹੀ ਰਵੇ ਕੁਰਸੀ?
ਨਹੀਂ ਨਹੀਂ ਪਰਿਵਾਰ ਦੇ ਨਹੀਂ, ਵੇਖੋ ਬਾਦਲ ਸਾਹਿਬ ਨੇ ਜਿਹੜਾ ਹਮੇਸ਼ਾ ਜਿਹੜਾ ਉਸ ਪਰਿਵਾਰ ਨੇ ਅਕਾਲੀ ਦਲ ਦੀ ਵਾਗਡੋਰ ਸੰਭਾਲੀ ਹੈ, ਉਹਨਾਂ ਨੇ ਅਕਾਲੀ ਦਲ ਨੂੰ ਵੇਖੋ ਰਿਜ਼ਲਟ ਦਿੱਤਾ। ਬਾਦਲ ਸਾਹਿਬ ਦੀ ਮਿਹਨਤ 'ਚ ਕੋਈ ਕਮੀ ਹੈਗੀ ਆ? ਇਹਨਾਂ ਆਗੂਆਂ ਦੇ ਵਿੱਚੋਂ ਨਕਾਰੇ ਹੋਏ ਆਗੂ ਆ ਜਿਹੜੇ ਉੱਥੇ ਉੱਥੇ ਇਕੱਠੇ ਹੋਏ ਆ, ਉਹਨਾਂ ਦੇ ਵਿੱਚੋਂ ਮੈਨੂੰ ਦੱਸੋ ਕੌਣ ਆ ਜਿਹੜਾ ਅਕਾਲੀ ਦਲ ਦੀ ਕਮਾਨ ਸੰਭਾਲਣ ਦੇ? ਉਹਨਾਂ ਨੇ ਤਾਂ ਆਪਦਾ ਤਿੰਨ ਘੰਟੇ ਬਹਿ ਕੇ ਉੱਥੇ ਪ੍ਰੈਸ ਕਾਨਫਰੰਸ ਕਰ ਲਈ, ਹਾਲੇ ਤੱਕ ਉਹਨਾਂ ਦਾ ਆਪਦਾ ਪ੍ਰਧਾਨ ਨਹੀਂ ਫਾਈਨਲ ਹੋਇਆ।
ਨਹੀਂ, ਉਹ ਤਾਂ ਉਹ ਤਾਂ ਇੱਕ ਗੱਲ ਨਹੀਂ ਨਹੀਂ ਉਹ ਤਾਂ ਇੱਕ ਗੱਲ ਕਹਿੰਦੇ ਨੇ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ 'ਚ ਕੋਈ ਪ੍ਰਧਾਨ ਹੋ ਸਕਦਾ, ਉਹ ਤਾਂ ਕਹਿੰਦੇ ਨੇ ਸਾਡੇ 'ਚ ਕੋਈ ਪ੍ਰਧਾਨ ਦਾ ਇੱਛੁਕ ਹੀ ਨਹੀਂ। ਉਹ ਤਾਂ ਕਹਿੰਦੇ ਪਾਰਟੀ, ਪੂਰੀ ਪਾਰਟੀ ਬਹਿ ਕੇ ਫੈਸਲਾ ਕਰ ਲੇ।
ਵੇਖੋ ਹਮੇਸ਼ਾ ਟਰੈਪ ਲੱਗਦੇ ਆ। ਰਾਹੁਲ ਗਾਂਧੀ ਜੀ, ਅੱਜ ਕਾਂਗਰਸ ਕਿੱਡੀ ਵੱਡੀ ਪਾਰਟੀ ਹੈ, ਠੀਕ ਹੈ, ਇਲੈਕਸ਼ਨ ਹਾਰੀ, ਕੀ ਅੱਜ ਕਾਂਗਰਸ ਨੇ ਉਹਨਾਂ ਦੇ ਜਿਹੜਾ ਰਾਹੁਲ ਗਾਂਧੀ ਨੂੰ ਕਹਿਤਾ ਪਾਸੇ ਕਰ ਦਿਓ?
ਨਹੀਂ, ਰਾਹੁਲ ਗਾਂਧੀ ਪਹਿਲਾਂ ਪਾਸੇ ਹੋਏ। ਮੈਂ ਮੈਂ ਇੱਕ ਗੱਲ ਕਰਦਾ, ਰਾਹੁਲ ਗਾਂਧੀ ਦਾ ਤਿਆਗ ਆ, ਰਾਹੁਲ ਗਾਂਧੀ ਪਹਿਲਾਂ ਪਾਸੇ ਹੋਏ, ਉਹਨਾਂ ਨੇ ਮਿਹਨਤ ਕੀਤੀ, ਉਹ ਪੂਰੇ ਭਾਰਤ 'ਚ ਘੁੰਮੇ, ਪਾਰਟੀ ਤਕੜੀ ਕੀਤੀ, ਅੱਜ ਉਹ ਐਲਓਪੀ ਬਣੇ।
ਮਾਇਆਵਤੀ ਜੀ ਦੀ ਖੇਤਰੀ ਪਾਰਟੀ ਕਿੱਡੀ ਵੱਡੀ ਹੈ, ਉਹ ਪਾਸੇ ਹੋ ਗਏ। ਚੌਟਾਲਾ ਸਾਹਿਬ ਦੀ ਪਾਰਟੀ, ਵੇਖੋ ਖੇਤਰੀ ਪਾਰਟੀਆਂ ਨੇ ਨਾ ਜਿਹੜੀਆਂ, ਇਹ ਕਦੀ ਖਤਮ ਨਹੀਂ ਹੁੰਦੀਆਂ। ਜਦੋਂ ਪਾਰਟੀ ਦੇ ਵਿੱਚ ਚਾਹੀਦਾ ਕੀ ਸੀ, ਜਦੋਂ ਔਖਾ ਸਮਾਂ ਹੋਵੇ, ਸਿਆਣੇ ਕਹਿੰਦੇ ਵੀ ਔਖੇ ਸਮੇਂ ਦੇ ਵਿੱਚ ਆਪਦੇ ਸੱਜਣ ਨੂੰ ਛੱਡੀਦਾ ਨਹੀਂ, ਨਾਲ ਧਿਰ ਬਣ ਕੇ ਖੜੀਦਾ। ਆਪਸੀ ਗਿਲੇ ਸ਼ਿਕਵੇ ਵੀ ਉਹਨਾਂ ਨੂੰ ਭੁਲਾ ਕੇ ਨਾਲ ਸਿਰ ਜੋੜ ਕੇ ਚੱਲੀਦਾ। ਤੇ ਇਹਨਾਂ ਬੰਦਿਆਂ ਨੇ ਕੀ ਕੀਤਾ? ਅੱਜ ਜੇ ਪਾਰਟੀ ਦੀ ਇੰਨਾ ਦਰਦ ਹੈ ਤੇ ਪਾਰਟੀ ਦੀ ਲੜਾਈ ਅੱਜ ਔਖੇ ਸਮੇਂ ਦੇ ਵਿੱਚ ਆ ਕੇ ਨਾਲ ਧਿਰ ਬਣ ਕੇ ਲੜਦੇ, ਜਦੋਂ ਤਾਂ ਸੱਤਾ ਮਾਣੀ, ਸੱਤਾ ਦੇ ਆਨੰਦ ਲਏ, ਉਦੋਂ ਸਾਰਾ ਕੁਝ ਚੰਗਾ ਸੀ, ਤੇ ਅੱਜ ਜਦੋਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਅੱਜ ਸਾਰਾ ਕੁਝ ਉਹੀ ਪ੍ਰਧਾਨ ਜੀ ਮਾੜੇ ਹੋ ਗਏ। ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਵਾਲੀ ਸਰਕਾਰ ਜਦੋਂ ਰਿਪੀਟ ਹੋਈ ਸੀ, ਉਹ ਵੀ ਫਿਰ ਬਾਦਲ ਸਾਹਿਬ ਨੇ ਨੇ ਮਿਹਨਤ ਕੀਤੀ ਸੀ, ਉਹ ਵੀ ਇਹਨਾਂ ਸਾਰਿਆਂ ਨੇ ਕਿਹਾ ਸੀ ਵੀ ਬਾਦਲ ਸਾਹਿਬ ਦੀ ਬਦੌਲਤ ਐਸਾ ਆ, ਐਸੇ ਵਿਜ਼ਨਰੀ ਲੀਡਰ ਨੇ, ਅਸੀਂ ਬਾਦਲ ਸਾਹਿਬ ਨੂੰ ਕਿਉਂ ਪਾਸੇ ਕਰੀਏ? ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਕੌਣ ਗਿਆ? ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਕਰ ਲਓ, ਐਜੂਕੇਸ਼ਨ ਦੀ ਗੱਲ ਕਰ ਲਓ, ਹੈਲਥ ਦੀ ਗੱਲ ਕਰ ਲਓ, ਲੋਕਾਂ ਦੇ ਵਿੱਚ ਮੈਨੂੰ ਤੁਸੀਂ ਪੰਜਾਬ ਦੇ ਵਿੱਚ ਤੁਸੀਂ ਸਰਵਾ ਕਰਨ ਚਲੇ ਜਾਓ, ਕਿਹੜਾ ਐਸਾ ਵਿਜ਼ਨ ਵਾਲਾ ਲੀਡਰ ਹੈ ਬਾਦਲ ਸਾਹਿਬ ਦੇ ਮੇਲ ਦਾ ਜਿਹੜਾ ਤੁਹਾਨੂੰ ਕਦੀ ਕੋਈ ਪਿੰਡ ਦੇ ਵਿੱਚ ਇਹ ਬੰਦਾ ਨਹੀਂ ਆਖੂਗਾ ਵੀ ਬਾਦਲ ਸਾਹਿਬ ਨੇ ਕੰਮ ਨਹੀਂ ਕੀਤੇ? ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗਦੇ ਹਾਂ। ਬਾਦਲ ਸਾਹਿਬ ਦਾ ਵਿਜ਼ਨ ਹੈ, ਅਸੀਂ ਤਾਂ ਚਾਹੁੰਦੇ ਹਾਂ ਵੀ ਉਹ ਵਿਜ਼ਨਰੀ ਲੀਡਰ ਨੇ, ਇੱਕ ਵਿਰੋਧੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆ, ਪੰਜਾਬ ਪੰਜਾਬੀਅਤ ਦਾ ਦਰਦ ਰੱਖਦੇ ਆ। ਇਹ ਬੰਦਿਆਂ ਨੇ ਤੇ ਅੱਜ ਵੇਖੋ ਮਾੜਾ ਦੌਰ ਆਇਆ, ਇਹਨਾਂ ਨੂੰ ਤਾਂ ਭਲਕ ਨੂੰ ਕੋਈ ਜਾਂ ਮਿੱਠਾ ਦੇ ਕੇ ਤੇ ਜਾਂ ਨਬਜ ਦੱਬ ਕੇ ਆਖੂਗਾ ਵੀ ਇਹ ਸ਼ਾਮਲ ਕਰ ਦੋ, ਤੇ ਇਹ ਤਾਂ ਉਸੇ ਵੇਲੇ ਪਾਰਟੀ ਵੇਚ ਦੇਣਗੇ। ਅਸੀਂ ਐਵੇਂ ਦੇ ਪਾਰਟੀ ਦੇ ਐਵੇਂ ਦੇ ਆਗੂਆਂ ਤੇ ਵਿਸ਼ਵਾਸ ਕਿਉਂ ਕਰੀਏ?
ਚਲੋ ਰਣਵੀਰ, ਤੁਹਾਡੇ ਕੋਲ ਅੱਜ ਪਾਰਟੀ ਦੀ ਕਮਾਨ ਆ SOI ਦੀ, ਜਿੰਨਾ ਬੰਦਿਆਂ ਕੋਲੇ ਉਦੋਂ SOI ਦੀ ਕਮਾਨ ਸੀ ਉਹਨਾਂ ਤੇ ਅੱਜ ਸਵਾਲ ਨੇ ਕਿ ਸੱਤਾ ਦੌਰਾਨ ਇਹਨਾਂ ਨੇ ਆਹ ਕੁਛ ਕੀਤਾ। ਮੈਂ ਤੁਹਾਡੇ ਤੋਂ ਪੁੱਛਦਾ ਕਿ ਅੱਜ ਤੁਸੀਂ SOI ਚਲਾ ਰਹੇ ਹੋ, ਜਦੋਂ ਇਨ ਕੇਸ ਮੰਨ ਲਓ ਜਦੋਂ ਕਦੇ ਇਨ ਫਿਊਚਰ ਪਾਰਟੀ ਸੱਤਾ ਦੇ ਵਿੱਚ ਆਉਂਦੀ ਆ, ਫਿਰ ਤੁਸੀਂ ਜਾਂ ਤੁਹਾਡਾ ਗਰੁੱਪ ਜਾਂ ਜਿਹੜੇ ਉਦੋਂ ਦੇ ਲੀਡਰ ਹੋਣਗੇ, ਇਹ ਤਾਂ ਨਹੀਂ ਹੈ ਕਰਨਗੇ ਕਿ ਸੱਤਾ ਜਾਣ ਤੋਂ ਬਾਅਦ ਦੁਬਾਰੇ ਫਿਰ ਤੁਹਾਡੇ ਤੇ ਸਵਾਲ ਆ ਜਾਣਗੇ? ਮਤਲਬ ਕੁਝ ਵੀ ਮੈਂ ਕਹਿੰਦਾ ਚਾਹੇ ਇੱਕ ਪਰਸੈਂਟ ਵੀ ਗਲਤੀਆਂ ਹੋਈਆਂ ਨੇ, ਉਹਨਾਂ ਗਲਤੀਆਂ ਦੇ ਵਿੱਚ ਸੁਧਾਰ ਤੇ ਕਰੋਗੇ ਨਾ, ਸੁਧਾਰ ਦੀ ਗੁੰਜਾਇਸ਼ ਤੇ ਹੈ ਨਾ?
ਨਹੀਂ, ਬਿਲਕੁਲ। ਵੇਖੋ ਜੇ ਅਸੀਂ ਤਾਂ ਹਮੇਸ਼ਾ ਇਹ ਗੱਲ ਮੰਨਦੇ ਹਾਂ, ਸਾਡੇ ਤਾਂ ਪ੍ਰਧਾਨ ਸਾਹਿਬ ਜੀ ਵੀ ਮੰਨਦੇ ਨੇ। ਅਸੀਂ ਤਾਂ ਅਕਾਲ ਤਖਤ ਸਾਹਿਬ ਤੇ ਵੀ ਜਾ ਕੇ ਇਸ ਗੱਲ ਦੀ ਮਾਫੀ ਮੰਗੀ ਸੀ ਨਾ। ਵੇਖੋ, ਅਕਾਲ ਤਖਤ ਸਾਹਿਬ ਮਾਫੀ ਮੰਗੀ ਜਾਂਦੀ ਹੈ ਇੱਥੋਂ, ਅਕਾਲ ਤਖਤ ਸਾਹਿਬ ਤੇ ਜਾ ਕੇ ਭਾਵੁਕ ਹੋ ਕੇ ਮਾਫੀ ਮੰਗੀ ਬਾਦਲ ਸਾਹਿਬ ਨੇ ਪ੍ਰਮਾਤਮਾ ਦੇ ਸਾਹਮਣੇ ਅਕਾਲ ਤਖਤ ਸਾਹਿਬ ਦੇ ਹਾਜ਼ਰ ਨਾਜ਼ਰ ਹੋ ਕੇ ਵੀ ਜੇ ਸਾਡੇ ਤੋਂ ਗਲਤੀਆਂ ਹੋਈਆਂ ਨੇ ਤੇ ਪ੍ਰਮਾਤਮਾ ਸਾਨੂੰ ਉਸ ਗੱਲ ਦੀ।
ਨਹੀਂ, ਉਹੀ ਗੱਲ ਆ ਨਾ, ਤੁਹਾਡੇ ਗਲਤੀਆਂ ਮੰਗਣ ਦੇ ਤਰੀਕੇ ਤੋਂ ਵੀ ਮਤਲਬ ਕਲੀਅਰ ਨਹੀਂ ਹੈਗਾ ਕਿ ਜੇ ਸਾਡੇ ਤੋਂ ਜਾਣੇ ਅਣਜਾਣੇ ਹੋਈਆਂ, ਜੇ ਹੋਈਆਂ ਜਾਂ ਹੋਈਆਂ, ਜਾਣ ਕੇ ਹੋਈਆਂ ਜਾਂ ਅਣਜਾਣੇ ਹੋਈਆਂ।
ਵੇਖੋ, ਗਲਤੀਆਂ ਜਿਹੜੀਆਂ ਨੇ ਭਾਵੇਂ ਉਹ ਜਾਣੇ 'ਚ ਹੋਈਆਂ ਤੇ ਭਾਵੇਂ ਅਣਜਾਣੇ 'ਚ ਹੋਈਆਂ, ਉਹ ਦੋਵਾਂ ਦੀ ਮਾਫੀ ਮੰਗੀ ਹੈ। ਜਾਣੇ ਅਣਜਾਣੇ ਦਾ ਮਤਲਬ ਇਹੀ ਹੈ ਵੀ ਭਾਵੇਂ ਜਾਣ ਬੁੱਝ ਕੇ ਹੋ ਗਈਆਂ ਤੇ ਭਾਵੇਂ ਅਣਜਾਣਪੁਣੇ 'ਚ ਹੋ ਗਈਆਂ, ਵੀ ਪ੍ਰਮਾਤਮਾ ਬਖਸ਼ਣ ਆ ਰਿਹਾ, ਉਸ ਤੋਂ ਵੱਡਾ ਤਾਂ ਦਰ ਕੋਈ ਨਹੀਂ ਨਾ। ਉੱਥੋਂ ਜਾ ਕੇ ਅਸੀਂ ਉਹਦੀਆਂ ਭੁੱਲਾਂ ਬਖਸ਼ਾਈਆਂ। ਤੇ ਜੇ ਸਾਡੇ ਤੋਂ ਵੇਖੋ ਸੱਤਾ ਚਲਾਉਂਦਿਆਂ ਗਲਤੀਆਂ ਰਹਿ ਗਈਆਂ ਤੇ ਉਹਨਾਂ ਕਮੀਆਂ ਨੂੰ ਵੇਖੋ ਅਸੀਂ ਤਾਂ ਕਹਿੰਦੇ ਆ ਪਾਰਟੀ ਪਲੇਟਫਾਰਮ ਤੇ ਆ ਕੇ ਸਾਂਝੇ ਕਰਕੇ ਉਹਨਾਂ ਨੂੰ ਦੂਰ ਵੀ ਕੀਤਾ ਜਾਊਗਾ ਤੇ ਪ੍ਰਮਾਤਮਾ ਚੜ੍ਹਦੀ ਕਲਾ ਵੀ ਕਰੂਗਾ।
ਸ਼ੁਕਰੀਆ ਰਣਵੀਰ, ਧੰਨਵਾਦ, ਤੁਸੀਂ ਆਪਣਾ ਪੱਖ ਰੱਖਿਆ। ਸੋ ਸਨ Ranbir Singh Dhillon S O I ਦੇ ਪ੍ਰੈਜ਼ੀਡੈਂਟ ਨੇ ਕੌਮੀ, ਤੇ ਜਿਨ੍ਹਾਂ ਦਾ ਕਹਿਣਾ ਕਿ SOI ਦੇ ਜਿਹੜੇ ਵੀ ਇਲਜ਼ਾਮ ਲੱਗ ਰਹੇ ਨੇ ਉਹ ਬੇਬੁਨਿਆਦ ਨੇ, ਤਾਂ ਜਿਹੜੇ ਵੀ ਇਹਨਾਂ ਦੇ ਵਿੱਚੋਂ ਜੇ ਕੁਝ ਵੀ ਸੱਚ ਹੈ ਤਾਂ ਅੱਗੇ ਤੋਂ ਅਸੀਂ ਉਹਦੇ ਵਿੱਚ ਸੁਧਾਰ ਜ਼ਰੂਰ ਕਰਾਂਗੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।